ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣਾ ਅੱਜ ਕੋਈ ਵਲੌਗ ਬਣਾਉਣ ਦਾ ਮੂਡ ਤਾਂ ਹੈ ਨਹੀਂ ਸੀ, ਪਰ ਫਿਰ ਵੀ ਆਪਾਂ ਚੱਲੇ ਆ ਮੂਵੀ ਦੇਖਣ ਤੇ ਰਾਤ ਦੇ ਵੱਜ ਚੁੱਕੇ ਆ 10:30, 10:30 ਵੱਜ ਚੁੱਕਿਆ ਤਾਂ ਆਪਾਂ ਚੱਲੇ ਆ ਮੂਵੀ ਦੇਖਣ। ਅੱਜ ਪਹਿਲੀ ਵਾਰ ਜ਼ਿੰਦਗੀ 'ਚ ਮੈਂ ਵਲੌਗਿੰਗ ਦੀ ਸਟਾਰਟਿੰਗ ਕਰੀ ਆ। ਤੇ ਜਾਣ ਵੇਲੇ ਆਪਾਂ ਨੂੰ ਲੱਗੀ ਭੁੱਖ, ਘਰੇ ਆਪਣਾ ਥੋੜਾ ਜਿਹਾ ਪਿਆ ਸੀ ਸਮਾਨ ਤੇ ਚਿਕਨ, ਤੇ ਆਪਾਂ ਸੋਚਿਆ ਵੀ ਚਲੋ ਬਣਾ ਲੈਂਦੇ ਆ ਤੇ ਬਾਕੀ ਉੱਥੇ ਜਾ ਕੇ ਵੇਖਦੇ ਆ ਕੋਈ ਬਣਦਾ ਪਲਾਨ।
ਚਿਕਨ ਚਿਕਨ।
ਬਾਕੀ ਤਾਂ ਜੇ ਤਿਆਰ ਹੋ ਰਹੇ, ਮੈਂ ਤਾਂ ਸਾਰਿਆਂ ਨਾਲੋਂ ਪਹਿਲਾਂ ਰੈਡੀ ਹੋ ਗਿਆ ਮਾੜਾ ਮੋਟਾ। ਤਿਆਰ ਹੋ ਚੱਲੇ ਆ, ਭਾਈ ਹੁਣੀ ਡਰਾਇਰ ਮਾਰਦੇ ਪਏ ਆ ਤੇ ਜਲਦੀ ਜਲਦੀ ਚ ਆਪਾਂ ਤਿਆਰ ਹੁੰਦੇ ਪਏ ਆ।
ਯਾ
ਅੱਜ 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 ਭਰਾ ਭਰਾ ਦੋਨੇ ਦੋਨੇ same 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 T-shirt, same lower, same lower ਤੇ ਆਪਾਂ ਰੈਡੀ ਹੋ ਰਹੇ ਆ।
same ਲੋਰ।
ਬਾਕੀ ਇੱਕ ਜਣਾ ਨਹਾਉਣ ਵੜਿਆ ਵਾ, ਪਹਿਲਾਂ ਕਹਿੰਦਾ ਇਹ ਨਹਾਉਣਾ ਨਹੀਂ ਆ ਹੁਣ।
ਉਹ ਸਾਲਾ ਕੀ ਸੀ ਮੈਂ ਆ, ਮੈਂ ਕਾਲੀ ਕਾਲੀ ਦੇ ਵਿੱਚ ਦੇਖ ਆ ਲਾਉਣਾ ਸੀ ਬੋਡੀ ਨੂੰ ਤੇ ਲਾ ਲਿਆ ਸਿਰ ਨੂੰ।
ਹਾਂਜੀ ਹਾਂ, ਲੋਜਣ ਆਹ ਦੇਖੋ ਨਿਕਲਿਆ ਨਹਾ ਕੇ ਮੁੰਡਾ। ਤੇ ਹਾਂਜੀ, ਨਹਾ ਲਿਆ ਵਾ?
Yes boss.
ਮੈਨੂੰ ਲੱਗਦਾ ਨਹੀਂ ਆ, ਪੰਜ ਜਣਾ ਦਾ ਮਾਂ ਕਹਿੰਦਾ ਹੈ।
ਦੇਖੀ ਇਹਨੂੰ ਮੋਹ
ਤੇ ਮੇਰੇ ਲੱਗਦੇ ਆਪਣੇ ਚੌਲ, ਆਪਣਾ ਚਿਕਨ ਗਰਮ ਹੋ ਗਿਆ ਵਾ, ਆਪਾਂ ਬਾਈ ਚੌਲਾਂ ਤੇ ਖਾਈਏ। ਮੁੰਡਾ ਕਹਿੰਦਾ ਮੇਰੇ ਜੋਗਾ ਚੌਲ ਛੱਡ ਦਿਓ, ਆਪਾਂ ਚਿਕਨ ਨਹੀਂ ਖਾਂਦਾ ਉਹ, ਆਹ ਚੌਲ ਛੱਡਤੇ ਆਪਾਂ। ਤੇ ਹੁਣ ਆਪਾਂ ਹਾਂਜੀ ਓਕੇ ਇਦਾਂ ਪਾਉਣੀ, ਚਲੋ ਉੱਤੇ ਹੀ ਸਹੀ ਆ, ਨਾਲੇ ਠੰਡਾ ਹੋ ਜਾਊਗਾ ਚਿਕਨ ਥੋੜਾ ਜਿਹਾ।
ਲੋ ਦੇਖੋ ਕੰਗਾ ਵੀ ਨਹੀਂ ਆ।
ਕਿਆ ਬਾਤ ਹੈ ਭਾਜੀ, ਕਿਆ ਬਾਤ ਹੈ।
ਕੀ ਹੋ ਗਿਆ ਭਾਜੀ, ਸਿਰਾ ਲੱਗ ਗਿਆ ਨਾ?
ਸਿਰਾ ਲੱਗ ਗਿਆ ਭਾਜੀ, ਸਿਰਾ।
ਆਪਾਂ ਤਾਂ ਖਾਂਦੇ ਨਹੀਂ ਪਰ
ਆਪਾਂ ਤੇ ਖਾਂਦੇ ਨਹੀਂ ਭਾਜੀ।
ਅੱਜ ਚਿਕਨ ਆਪਾਂ ਦੋ ਲੀੜੇ ਵਾਸਤੇ ਛੱਡਤਾ ਵਾ।
ਪ੍ਰੀਤ,
ਭਾਜੀ ਕਿੰਨਾ ਟਾਈਮ ਲੱਗੂ ਉਹਨਾਂ ਨੂੰ?
ਪਤਾ ਨੀ ਕਿੰਨਾ ਲੱਗਣਾ ਯਾਰ।
ਅਰੇ ਭਾਜੀ ਉੱਠ ਪੋ ਬਾਈ ਪ੍ਰੀਤ, ਅਰੇ ਭਾਈ ਪ੍ਰੀਤ।
ਬੂਆ ਖੋਲੀ ਮੜਾ।
ਓਕੇ, ਤੇ ਆਪਾਂ ਚੌਲ ਖਾਣੇ। ਭਾਜੀ ਆ ਜਾਓ।
ਆ ਗਿਆ ਬਹੁਤ 2 ਮਿੰਟ ਹੋ ਗਏ।
ਭਾਜੀ ਹੱਥਾਂ ਨਾਲ ਕਿ ਚਮਚਿਆਂ ਨਾਲ?
ਮੈਂ ਸਮਝਿਆ
ਚਮਚਿਆਂ ਨਾਲ। ਮੈਂ ਜੀ ਦਾ ਹੱਥਾਂ ਨਾਲ ਕਰਦਾ ਸੀ। ਬਾਕੀ ਬਾਈ ਚਮਚਾ ਫੜਾਇਓ ਵੀਰੇ, ਚਮਚਾ ਫੜਾ ਦਿਓ, ਦੋ ਚਮਚੇ ਫੜਾ ਦਿਓ।
ਇੱਕ ਮਿੰਟ।
ਆਹਾ ਹਾ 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 ਹਾ। ਚੌਲ ਵੇਖਦੇ ਆ, ਪਸੀਨਾ ਆਈ ਜਾਂਦਾ ਵਾ। ਓਹ ਹੋ ਹੋ ਹੋ, ਕੀ ਹੈਗਾ ਪੂੰਝਣ ਨੂੰ ਰੁਮਾਲ ਹੈਗਾ ਸੱਚ। ਓਹ ਹੋ ਹੋ ਹੋ। ਉਹ ਭਾਜੀ ਨੇ ਚਮਚਾ ਲੈ ਕੇ ਆ ਗਏ ਆ।
ਲਓ ਸਭ ਚਮਚੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ?
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹਾਂ, ਮੈਂ ਤੁਹਾਡਾ ਆਪ ਨਵਾਬ।
ਚੜ੍ਹਦੀ ਕਲਾ, ਚੜ੍ਹਦੀ ਕਲਾ ਚ ਰਿਹਾ ਕਰੋ।
ਹਾਂ, ਜਕਾਰਾ ਵਾਹਿਗੁਰੂ ਸੁੱਖ ਰੱਖੇ ਸੱਚਾ ਪਾਤਸ਼ਾਹ। ਤੇ ਆਪਾਂ ਚੱਲੇ ਆ ਮੂਵੀ ਦੇਖਣ। ਆਪਾਂ ਇਹ ਚੀਜ਼ ਸੋਚੀ ਆ ਵੀ ਯਾਰ ਕੀ ਆਪਾਂ ਹਨਾ ਉੱਥੇ ਜਾ ਕੇ ਵੀ ਖਾਣਾ ਵਾ, ਇਹਦੇ ਨਾਲੋਂ ਖਾਣਾ ਤਾਂ ਉੱਥੇ ਪੈਣਾ ਹੀ ਆ, ਕਿਉਂਕਿ ਆਪਾਂ ਦੋ ਜਾਣੇ ਖਾਣੇ ਲੱਗੇ ਆ ਤੇ ਦੋ ਜਾਣੇ ਜੇ ਵੂਮੈਨਸ ਅੰਦਰ ਦਾ ਦੋ ਜਣੀਆਂ।
ਚੌਲ ਜ਼ਿਆਦਾ ਠੰਡੇ ਸੀ, ਇਸ ਲਈ ਚਿਕਨ ਫਿਰ ਨੇ ਹੁਣ ਠੰਡਾ ਕਰਤਾ। ਚਿਕਨ ਰਿੰਨ ਕੇ ਲਿਆਂਦਾ ਸੀ ਪੂਰਾ। ਬਾਕੀ ਕੋਈ ਗੱਲ ਨਹੀਂ, ਟੇਸਟੀ ਚਿਕਨ ਅੱਜ ਮੈਂ ਬਣਾਇਆ। ਦੇਖੋ, ਓਬਵੀਅਸਲੀ ਮੈਂ ਬਣਾਉਣਾ ਵਾ, ਪਰ ਅੱਜ ਮੈਂ ਬਣਾਇਆ। ਚਲੋ ਮਿਲਦੇ ਆ ਤੁਹਾਨੂੰ ਜਦੋਂ ਨਿਕਲਦੀਆਂ ਬਾਹਰ, ਤੁਹਾਨੂੰ ਮਿਲਾਉਂਦੇ ਆ ਉਹਨਾਂ ਨਾਲ ਵੀ। ਰੈਡੀ ਹੋ ਰਹੀਆਂ, ਉਹਨਾਂ ਨੇ ਮੈਨੂੰ ਕਿਹਾ ਵੀ 10 ਮਿੰਟ 'ਚ ਆ ਗਏ, ਅੱਧਾ ਪੌਣਾ ਘੰਟਾ ਹੋ ਗਿਆ, ਅਜੇ ਤੱਕ ਨਹੀਂ ਨਿਕਲੀਆਂ ਅੰਦਰੋਂ ਦੋ ਜਣੀਆਂ। ਬਾਕੀ ਮਿਲਦੇ ਆ, love you, see you, bye bye. ਭਰਾ ਆਪਣਾ ਆ ਗਿਆ ਵਾ।
ਲਓ ਭਾਜੀ, ਪਾਣੀ ਤੁਹਾਡੇ ਲਈ।
ਹਾਂ, thank you bro, thank you.
ਭਾਜੀ, ਵੈਸੇ ਕੁੜੀਆਂ ਦਾ ਵੀ ਉਹ ਹਿਸਾਬ ਨਹੀਂ ਹੋ ਗਿਆ ਮੈਗੀ ਵਾਲਾ, ਕਹਿ ਕੇ 2 ਮਿੰਟ ਚ ਤੇ ਤਿਆਰ 10 ਮਿੰਟ ਚ ਹੁੰਦੀ ਆ।
ਤੂੰ ਵੀ ਚਿਕਨ ਖਾਣ ਲੱਗਾ?
ਹਾਂ, ਸਹੀ ਗੱਲ ਆ।
ਖਾਓ ਚਿਕਨ ਤੁਸੀਂ, ਕਿਉਂਕਿ ਆਪ
ਭਾਜੀ, ਆਪਾਂ ਤੇ ਖੁੰਬਾ ਹੀ ਖਾਵਾਂਗੇ।
ਭਰਾ ਤੂੰ ਖਾ ਹੀ ਖੁੰਬਾ ਸਾ, ਕਿਉਂਕਿ ਤੂੰ ਹੈਗਾ ਯਾਰ ਬਹੁਤ ਇਨੋਸੈਂਟ ਮੁੰਡਾ।
ਖੁੰਬ ਤੂੰ ਹੈਗਾ ਖੁੰਬ।
ਖੁੰਬਾ
ਬਾਕੀ ਮਿਲਦੇ ਆ, ਕੋਈ ਨਹੀਂ ਫੇਰ ਬ੍ਰੇਕ।
ਮਿਲਦੇ ਬ੍ਰੇਕ ਕੇ ਬਾਅਦ।
ਜਿਹੜੀ ਕਿੰਨੀ ਦੇਰ ਦੀ ਨੱਸੀ ਨਾ, ਉਹ ਤਿਆਰ ਨਹੀਂ ਹੋਈ, ਦੇਖ ਲਓ ਹਲੇ।
ਆਹ ਤਾਂ ਆਪਾਂ ਵੀ ਕਿੰਨੇ ਟਾਈਮ ਕਿਹਾ ਸੀ? 10 ਮਿੰਟ।
ਭਾਜੀ, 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 ਮੈਗੀ।
10 ਮਿੰਟ ਹੀ ਹੋਏ ਨੇ।
ਮੈਗੀ
ਭਾਜੀ, ਮੈਗੀ बोल कर 2 मिनट का तैयार 10 मिनट में होते हैं।
ਅਜੇ ਹੋਰ ਵੀ ਹੋ ਗਈ ਰੈਡੀ।
ਗਾਇਜ਼, ਅਸੀਂ ਰਸਤੇ 'ਚ ਜਾ ਰਹੇ ਹਾਂ। ਵਲੌਗ ਦੀ ਸਟਾਰਟਿੰਗ ਤਾਂ ਭਾਜੀ ਉਹਨਾਂ ਨੇ ਕਰਤੀ ਸੀਗੀ, ਅਸੀਂ ਹੁਣ ਐਂਡ ਜ਼ਰੂਰ ਕਰਾਂਗੇ, ਬਟ ਹੱਲੇ ਨਹੀਂ ਐਂਡ ਹੋਣਾ। ਹੱਲੇ ਅਸੀਂ ਕਿੱਥੇ ਪਹੁੰਚ ਗਏ ਹਾਂ?
ਆ ਪਾਗਲ ਦਿਖਾਓ ਬਿੱਲਾ, ਆ ਪਾਗਲ ਦਿਖਾਓ ਬਿੱਲਾ।
ਜੁਬਲੀ ਵਾਕ,
ਜੁਗਲੀ ਵਾਕ, ਜੁਗਲੀ ਵਾਕ ਦੇ ਕੋਲ।
ਜੁਗਲੀ ਨਹੀਂ, ਜੁਗਲੀ।
ਜੁਗਲੀ
jubilee jubilee Jubilee.
Jubilee walk. I mean to say Sohana Sahib.
Sohana Sahib. ਹਾਂ ਭਾਜੀ, ਮੈਨੂੰ ਹਾਲੇ ਮੈਨੂੰ ਪਤਾ ਨਹੀਂ ਨਾ ਇੱਥੇ ਦਾ,
ਹਾਂ, ਸੋਹਾਣਾ ਸਾਹਿਬ ਗੁਰਦੁਆਰਾ।
ਹਾਂ, ਉਹ ਤਾਂ
ਇਸ ਲਈ ਹੁਣ ਅਸੀਂ ਜਾ ਰਹੇ ਹਾਂ। ਭਾਜੀ ਸਾਨੂੰ ਫਿਲਮ ਦਿਖਾਉਣ ਲੈ ਕੇ ਜਾ ਰਹੇ ਆ ਅੱਜ। ਕਿਹੜੀ ਲੈ?
ਭਾਈ ਨੂੰ ਕ੍ਰੈਡਿਟ ਦੇ ਦਿਓ ਸਾਰਾ।
ਨਹੀਂ,
ਭਾਈ ਹੁਣੀ ਅੱਜ ਡਰਾਈਵਰ ਬਣੇ ਹੋਏ, ਭਾਈ ਕਹਿੰਦੇ ਮੈਨੂੰ ਪਤਾ ਵਾ ਵੀ ਜਿੱਥੇ ਤੁਹਾਨੂੰ ਫਿਲਮ ਦਿਖਾਉਣ ਲੈ ਕੇ ਜਾਣਾ ਵਾ
ਹਾਂ, ਜਿੱਥੇ ਜਾਣਾ ਹੈ, ਉਹ ਉੱਥੇ ਆ ਲੈ ਕੇ ਜਾ ਰਹੇ ਆ
ਬਸ ਉੱਥੇ ਹੀ ਜਾਣਾ ਹੈ, ਜਿੱਥੇ
ਉਹ ਉੱਥੇ ਹੀ ਜਾਣਾ।
ਬਸ।
ਜਾਣਾ ਉੱਥੇ ਹੀ ਜਾਣਾ।
ਕੁਝ ਕਹਿਣਾ ਚਾਹੋਗੇ ਤੁਸੀਂ? ਬਹੁਤ ਗੋਰੇ, ਇੰਨੇ
ਨਹੀਂ, ਮੈਂ ਤਾਂ ਉਹ
ਭਾਜੀ,
ਗੋਰੇ, ਇੰਨੇ
ਮੈਂ ਹੈ ਹੀ ਗੋਰਾ
ਭਾਜੀ, ਤੁਹਾਨੂੰ
ਚਿੱਟੇ ਆ ਰਹੇ ਹੋ ਨਾ।
ਵਾਂ ਯਾਰ।
ਅੱਜ ਦਿਖਾਵਾਂਗੇ ਕੱਲ ਆਪਾਂ ਕਿੱਥੋਂ ਡਿਵਾਈਡਰ ਤੋਂ ਗੱਡੀ ਟਪਾਈ ਸੀ।
ਅੱਜ ਹਾਂ, ਉੱਥੇ ਜਾਣਾ ਹੀ ਨਹੀਂ ਆਪਾਂ, ਉਹ ਅੱਗੇ ਆ।
ਹਾਂ, ਕਿੱਧਰੋਂ?
ਉਹ ਸੱਚ ਅੱਗੇ
ਉਹ ਬਹੁਤ ਅੱਗੇ ਹੈ
ਓ ਯੈਸ, ਤੁਹਾਨੂੰ ਪਤਾ ਅੱਜ ਬਹੁਤ ਖੁਸ਼ੀਆਂ ਵਾਲਾ ਦਿਨ ਚੜਿਆ, ਇੰਨਾ ਖੁਸ਼ੀਆਂ ਵਾਲਾ ਦਿਨ ਚੜਿਆ,
ਆ।
ਇਹ ਨਵਾਬ ਭਾਜੀ
ਸਾਰੇ ਰੁਕੇ ਕੰਮ
ਨਾ, ਅੱਜ ਨਹੀਂ, ਹੱਲੇ ਨਹੀਂ।
ਆਪਣੇ ਅੰਮ੍ਰਿਤਸਰ ਤੋਂ, ਨਵਾਬ ਭਾਜੀ ਅੰਮ੍ਰਿਤਸਰ।
ਨਾ, ਸਾਰੇ ਰੁਕੇ ਕੰਮ ਹੋ ਗਏ ਆ,
ਹਾਂ
ਹਾਂ,
ਬਟ ਇਹ ਨਹੀਂ ਦੱਸਣਾ ਕਿਹੜੇ।
ਹਾਂ,
ਕਿਹੜੇ ਸਾਰੇ ਕੰਮ ਹੋ ਰਹੇ ਆ?
ਸਾਰੇ ਕੰਮ ਰੁਕੇ ਜਿਹੜੇ ਹੋ ਰਹੇ ਆ, ਹੌਲੀ ਹੌਲੀ ਹੋ ਰਹੇ ਆ, ਸਟਾਰਟ ਹੋ ਗਿਆ ਅੱਜ।
ਅੱਜ ਸਟਾਰਟ ਹੋ ਗਏ ਨਾ ਭਾਜੀ ਹੋਣੇ।
ਸਟਾਰਟ ਹੋ ਗਿਆ ਔਰ ਤੁਹਾਨੂੰ ਆਉਣ ਵਾਲੇ ਟਾਈਮ ਤੇ ਜ਼ਰੂਰ ਦਿਖੂਗਾ ਵਲੌਗ 'ਚ।
ਆਉਣ ਵਾਲੇ ਟਾਈਮ ਤੇ ਤੁਹਾਨੂੰ ਮੇਰੀ ਬਾਡੀ ਪੂਰੀ ਦਿਸੂਗੀ ਬਣੀ ਹੋਈ, ਕਿਉਂਕਿ ਕੱਲ ਤੋਂ ਆਪਾਂ
ਭਾਜੀ, ਮਨ ਮੇ ਲੱਡੂ ਫੂਟਾ।
ਹਾਂ,
ਜਿਮ ਜਾ ਰਹੇ ਆ।
ਔਰ
ਆਂਦੀ ਵਾਰ ਮੈਨੂੰ ਸੋਹਾਣਾ ਸਾਹਿਬ ਤਾਰ ਜਿਓ।
ਕਿਉਂ ਜੀ?
ਵੈਸੇ ਮਜ਼ਾਕ।
ਓ
ਆ ਕੀ ਸੀਗਾ?
ਮਜ਼ਾਕ
ਇਹ ਕੀ ਹੋਇਆ ਮਜ਼ਾਕ ਆ?
ਯਾ
ਕੈਸਾ ਲੱਗਾ ਮੇਰਾ ਮਜ਼ਾਕ?
ਮੈਂ ਗਗਨ ਨੂੰ ਮਿਲ ਆਵਾਂਗੀ ਨਾ ਜਾ ਕੇ।
ਅੱਛਾ,
ਉਹ ਹੈ ਨੀ ਗੀ ਅੱਜ।
ਗਗਨ ਕੋਲ ਹੀ ਛੱਡ ਦਿੰਨੇ ਫਿਰ ਇਹਨੂੰ।
ਠੀਕ ਹੈ।
ਹੈ
ਭਾਜੀ ਬਹੁਤ ਗੁੱਸੇ ਦੇ ਵਿੱਚ ਗੱਡੀ ਚਲਾਉਂਦੇ ਹੋਏ।
ਭਾਈ, ਬੜਾ ਟਾਈਮ ਹੋ ਗਿਆ ਸੀ ਨਾ ਮਿਲਿਆ ਨੂੰ, ਬਹੁਤ ਜ਼ਿਆਦਾ।
ਹਾਂ,
ਭਾਜੀ, ਕੀ ਹੋ ਗਿਆ? ਇੰਨੇ ਗੁੱਸੇ 'ਚ,
ਭਾਈ, ਬੜਾ ਟਾਈਮ ਹੋ ਗਿਆ ਸੀ।
ਕੀ ਹੋ ਗਿਆ?
ਇੰਨੇ ਗੁੱਸੇ 'ਚ ਗੱਡੀ ਚਲਾ ਰਹੇ ਹੋ?
ਉਹ ਭਾਜੀ, ਉਹ ਟਾਈਮ ਥੋੜਾ ਰਹਿ ਗਿਆ, 5 ਮਿੰਟ ਰਹਿ ਗਏ ਮੂਵੀ ਸਟਾਰਟ ਹੋਣ ਚ।
5 ਮਿੰਟ ਵੀ ਨਹੀਂ ਰਹਿ ਗਏ,
ਨਹੀਂ, 5 ਮਿੰਟ, ਇਹ
5 ਮਿੰਟ,
ਹੋ ਗਏ 5।
4 4 4 ਮਿੰਟ ਰਹਿ
4 ਮਿੰਟ ਰਹਿ ਗਏ।
ਉਹ 4 ਮਿੰਟ ਨਹੀਂ,
ਗਏ ਆ।
ਭਾਜੀ ਹੁਣੀ ਵੈਸੇ ਨਹਾਤੇ ਨਹੀਂਗੇ, ਪਰ ਫੇਰ ਵੀ ਇਹਨਾਂ ਕੈਮਰੇ
10 ਵਜੇ।
ਕੌਣ?
ਦੇ ਵਿੱਚ ਗੋਰੇ ਲੱਗ ਰਿਹਾ। ਠੀਕ ਆ, ਮੇਰੇ ਤੋਂ ਪਾਊਡਰ ਮੰਗਦੇ ਸੀ, ਪਰ ਮੇਰੇ ਵਾਲਾ ਪਰਫਿਊਮ ਲਾ ਲਾ ਕੇ ਆਏ ਅੱਜ।
ਨਹੀਂ ਨਹੀਂ ਭਾਜੀ।
ਆਹ ਭਾਈ ਤਾਂ ਵੈਸੇ ਵੀ ਸਵੇਰ ਤੋਂ ਵਕਤ ਨਹਾ ਲੈਂਦੇ ਆ,
ਹਾਂ
ਨਹੀਂ, ਮੇਰੀ ਗੱਲ ਸੁਣੋ,
ਕਿਉਂਕਿ ਇਹਨਾਂ ਦਾ ਕੰਮ ਹੀ
ਭਾਈ
5 ਮਿੰਟ ਨਹੀਂ,
ਬੜਾ।
ਆ ਭਾਈ ਪਾਊਡਰ ਤੋਂ ਬਗੈਰ ਨਹੀਂ ਨਿਕਲਦੇ ਘਰੋਂ ਬਾਹਰ।
10 ਵੱਜ ਕੇ 51 ਮਿੰਟ ਹੋ ਗਏ ਨੇ।
ਹਾਂਜੀ,
10 ਵੱਜ ਕੇ 51 ਮਿੰਟ।
ਸਹੀ ਗੱਲ ਹੈ।
ਹਾਂ, ਤੇ ਫਿਰ 55 ਦੇ ਹੋ ਸਟਾਰਟ ਮੂਵੀ।
ਚਲੋ ਗਾਇਸ,
55 ਦੇ 5-10 ਮਿੰਟ ਉਹ ਵੀ
ਪਹੁੰਚ ਚੱਲੇ ਆਪਾਂ ਬਸ।
ਚਲੋ ਬਾਏ ਬਾਏ।
ਐਡ।
KFC ਦੇ ਹੋਰ।
ਉਹ ਲੈ
ਹਾਂ, ਇੱਕ ਲੈ ਗਈ ਆਪਣੇ ਸਾਰੇ ਪਿੰਡ ਨੂੰ, ਐਡਾ ਹੋਏ ਤੇ।
ਹਾਂ ਹੈ, ਖਾ ਲਓ ਜਾ ਕੇ ਜਿਹਨੂੰ ਭੁੱਖ ਲੱਗੀ ਹੈ।
ਇਹਨੂੰ ਘੱਟੋ ਘੱਟ ਅਸੀਂ ਸਾਰੇ ਪੰਜ ਜਾਣੇ ਮਿਲ ਕੇ ਵੀ ਨਹੀਂ ਖਾ ਸਕਦੇ।
ਮੈਂ ਖਾ ਲੂੰਗੀ ਕੱਲੀ।
ਹਾਂ, ਨਹੀਂ ਨਹੀਂ, ਮੈਂ ਖਾ ਲੂੰ।
ਬਸ ਕਰ, ਨਾਲ ਢੂਡਾ ਉੱਡਦੀਆਂ ਕਾਕੇ, ਤੂੰ ਏਦਾਂ ਨਾ ਕਰ ਭਾਈ।
ਤੁਹਾਡੀ ਤੇ ਫਿਰ ਗੱਲ ਹੀ ਵੱਖਰੀ ਆ ਨਾ।
ਸਹੀ ਗੱਲ ਆ
ਆਪਾਂ ਗੱਡੀ ਪਾਰਕਿੰਗ ਚਲਾਉਣ ਜਾ ਰਹੇ ਆ।
ਹਾਂ,
ਨਹੀਂ ਨਹੀਂ, ਮੈਂ ਨਹੀਂ ਖਾਣਾ।
So kindly
ਦੇਖੋ,
ਅੱਜ ਅੰਗੂਠਾ ਦਿਖਾਉਣਾ ਪਹਿਲਾਂ।
grab me for one day and thank you.
ਹਾਂ, ਅੰਗੂਠਾ ਦਿਖਾਣਾ।
ਆ ਵੀ ਬੋਲੇ, ਆ ਵੀ ਬੋਲੇ, ਆ ਵੀ ਬੋਲੇ।
ਭਰਾ, ਉਹਦੀ ਅੱਗੇ ਲਾ।
ਕਮਿੰਗ ਸੂਨ। ਇਹ ਕੀ ਸਲੂਨ ਆ ਰੱਖ
ਹਾਂ, ਪਕੜ ਮਾਤਾ ਚੱਲੇ, ਆ ਵੀ ਬੋਲੇ। ਭਾਈ, ਆਪਾਂ ਮਾਤਾ ਚੱਲੇ, ਕਹਿੰਦੇ ਆ ਵੀ ਬੋਲੇ।
ਭਾਈ ਮੈਂ ਨਹੀਂ ਨਹੀਂ, ਐਂਟਰੀ।
ਆ ਦਿਖਾਓ, ਐਂਟਰੀ ਦਿਖਾਓ, ਐਂਟਰੀ, ਪਾਰਕਿੰਗ ਦੀ ਐਂਟਰੀ।
ਲਓ ਜੀ, ਆਪਣੀ ਐਂਟਰੀ ਹੋ ਚੁੱਕੀ ਆ।
ਸੋ ਗਾਇਸ, ਭਾਈ ਦੀ ਗੱਡੀ 'ਚ ਬੰਬ ਫੜਿਆ ਗਿਆ, 5 ਰੁਪਏ ਵਾਲਾ ਬੰਬ, ਆਲੂ ਬੰਬ।
ਬੰਬ ਫੜਿਆ ਗਿਆ। ਉਹ ਕਹਿੰਦਾ ਨਾ,
ਨਹੀਂ, ਉਹ ਇਵੇਂ ਬੋਲਦੇ ਹੁੰਦੇ ਨਾ।
ਹਾਂ,
ਨਹੀਂ ਨਹੀਂ, ਉਹ ਬੰਬ ਫੜਿਆ ਗਿਆ, ਉਹ ਕਹਿੰਦੇ ਨਾਲ ਤੁਹਾਡੇ ਕੋਲ ਨਹੀਂ, ਫਟਾ ਦੋ।
ਨਹੀਂ ਨਹੀਂ, ਉਹ ਗੱਲ ਸੁਣ
ਉਹ ਨਹੀਂ, ਹੁਣ ਇੱਦਾਂ ਵਲੌਗ ਰੱਖੀ, ਮੈਂ ਤਾਂ ਦਾਦਾ ਵਲੌਗ ਰੱਖੀ।
ਭਾਈ, ਇਦਾਂ ਬੋਲਦੇ ਨਾ। ਗਾਇਸ, ਅਸੀਂ CP7 ਪਹੁੰਚ ਗਏ ਨੇ।
ਉੱਥੇ ਉੱਥੇ ਇਹਦੇ ਕੋ ਖੋਲਣਾ ਨਹੀਂ ਆ, ਹਵਾ ਵਾਲਾ ਜਗਾੜ ਇਹ ਬੜਾ ਕਨਫਿਊਜ਼ ਹੁੰਦਾ।
ਹਾਂ ਆ ਨਹੀਂ ਨਹੀਂ ਭਾਈ, ਪਿਛਲੀ ਵਾਰ ਜਾਂਚ ਆ ਗਈ ਇਹਨਾਂ ਨੂੰ।
ਨਹੀਂ ਨਹੀਂ, ਕਨਫਿਊਜ਼ ਹੋ ਜਾਂਦਾ। ਦੇਖੀ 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 ਭਾਈ, ਹੁਣ ਦੇਖਿਓ ਇਹਦੀ ਐਂਟਰੀ ਦੇ ਵਿੱਚ ਭਾਈ ਹੁਣੀ
ਆਹ ਵੇਖਿਓ ਹੁਣ ਭਾਈ, ਦੇਖਿਓ ਹੁਣ।
ਨਹੀਂ, ਹੁਣ ਪਤਾ ਹੈ, ਹੁਣ ਪਤਾ ਹੈ,
ਕਨਫਿਊਜ਼ ਬਹੁਤ ਹੋ ਰਿਹਾ।
ਉਹ ਨਹੀਂ, ਹੁਣ ਪਤਾ ਲੱਗ ਗਿਆ ਵਾ।
ਪਤਾ ਲੱਗ ਗਿਆ ਮੁੰਡੇ ਨੂੰ ਓਏ।
ਪਹਿਲਾਂ ਨਹੀਂ ਪਤਾ ਸੀਗਾ।
ਜੋ ਫਸਟ ਟਾਈਮ ਆਪਾਂ ਆਏ ਸੀਗੇ, ਭਾਈ ਉਹਨਾਂ ਨੂੰ ਪਤਾ ਹੀ ਨਹੀਂ ਸੀ ਵੀ ਇਹ ਡੰਡਾ ਕਿੱਥੋਂ ਚੱਕ ਹੁੰਦਾ।
ਭਾਈ, 15 ਮਿੰਟ ਵੇਸਟ ਕੀਤੇ, 15 ਮਿੰਟ।
ਹਾਂ,
ਇੱਥੇ ਲਾ ਦਈਏ।
ਓਨਲੀ 15 ਮਿੰਟ ਵੇਸਟ।
ਕਦੀ ਏਦਾਂ ਹੱਥ ਦਿਖਾਉਂਦੇ ਸੀਗੇ, ਕਦੀ ਏਦਾਂ ਆਪਣੀ ਸ਼ਕਲ ਦਿਖਾਉਂਦੇ ਪਏ ਸੀਗੇ।
ਚਲੋ ਨਿਕਲੋ।
ਉਧਰ ਲਾਉਨੇ ਆ ਯਾਰ।
ਕਿੱਧਰ? ਉਧਰ ਭਾਜੀ ਉਹ ਬੰਦ ਹੈ ਐਂਟਰੀ।
ਨਹੀਂ ਨਹੀਂ, ਉਹ ਅੱਗੋਂ ਭਾਜੀ ਜਾਓ, ਅੱਗੋਂ ਵੇਖੋ।
ਆ ਕਿੱਥੇ? ਨਹੀਂ ਭਰਾ, ਅੱਗੇ ਜਾਣਾ ਵਾ।
ਉਹ ਲੈਣਾ ਪਊਗਾ।
ਉਹ ਆਹੋ ਭਾਈ ਠੀਕ
ਕੀ ਹੋ ਗਿਆ?
ਨਹੀਂ, ਵੈਸੇ ਮੈਂ ਕਹਿੰਦਾ ਗੱਡੀ ਦੀ ਜਗ੍ਹਾ ਹੈਗੀ।
ਨਹੀਂ, ਭਾਈ ਠੀਕ ਨਹੀਂ ਆਈ ਕਿਉਂਕਿ ਪਾਊਡਰ ਨਹੀਂ ਪਾਇਆ ਭਾਈ ਉਹਨਾਂ ਨੇ।
ਹਾਂਜੀ, ਭਾਜੀ ਨੇ ਪਾਊਡਰ ਨਹੀਂ ਲਾਇਆ।
ਭਾਈ ਹੁਣੀ ਸੈਂਟ ਪਾ ਕੇ ਆਏ ਆ।
ਪਾਊਡਰ ਲੱਗਣਾ ਸੀ ਹੋਲੀ ਤੇ ਹੋਲੀ।
ਯੈ।
ਭਾਈ, ਜੌਨਸਨਸ ਬੇਬੀ ਪਾਊਡਰ ਲਾਂਦੇ ਆ ਨਾ।
ਨਹੀਂ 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 ਭਾਜੀ, ਉਹ ਕਿਹੜਾ ਸੀ ਉਹਨੇ ਵਿਆਹ
ਕਿਉਂ ਇੰਨੀ ਬੇਇੱਜ਼ਤੀ ਕਰ ਰਹੇ ਹੋ?
ਠੰਡਾ ਠੰਡਾ ਕੂਲ ਕੂਲ।
ਹੋਰ ਕੋਈ ਗੱਲ
ਓ ਹੋ ਹੋ, ਧਿਆਨ ਨਾਲ, ਧਿਆਨ ਨਾਲ ਭਾਜੀ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਓ
ਇੰਨੀ ਵੀ ਕਾਲੀ ਨਾ
ਨਾ, ਬਹੁਤ ਕਾਹਲੀ ਏ।
ਭਾਈ ਹੁਣੀ ਬਹੁਤ ਕਾਹਲੀ ਦੇ ਵਿੱਚ, ਕਿਉਂਕਿ ਜੱਟ nd ਜੂਲੀਅਟ ਫਿਲਮ ਦੇਖਣੀ ਦੇਖਣੀ ਕਹਿੰਦੇ ਭਾਈ ਹੁਣੀ, ਜੋ ਮਰਜ਼ੀ ਹੋ ਜਾਵੇ ਅੱਜ।
ਫਿਲਮ ਸਾਡੀ ਨਿਕਲ ਜਾਣੀ।
ਹਾਂ, ਜੂਟੀ ਜੂਲੀਅਟ ਜੂਟੀ।
ਹਾਂ, ਜੂਟੀ
ਕੀ ਬੋਲ ਰਹੇ ਹੋ? ਜੂਟੀ ਜੂਟੀ। ਭਾਈ, ਇੱਧਰ ਲਾ ਲਓ,
ਉੱਥੇ ਹੀ
ਆਪਣੀ ਸੀਟਾਂ ਆਹੀ
ਇੱਥੇ
ਲਾਵਾਂਗੇ, ਉੱਥੇ ਹੀ ਆਪਣੀ
ਖਾਣਾ।
ਲਾਓ ਜਿੱਥੇ ਲਾਸਟ ਟਾਈਮ ਲਈ ਸੀ।
ਜਗ੍ਹਾ ਤੇ।
ਇਹ ਪਰਮਾਨੈਂਟਲੀ ਆਪਣੀ ਹੋ ਚੁੱਕੀ ਲੱਗਦਾ
ਹਾਂ, ਜੋ ਜੋ।
ਹਾਂ,
ਭਰਾ। ਅਸੀਂ ਪਿਛਲੀ ਵਾਰੀ ਵੀ ਗੱਡੀ ਆਪਣੀ ਵੱਡੇ ਵਾਲੀ ਇੱਥੇ ਲਾਈ ਸੀ, ਬਲੈਰੋ,
ਹਾਂ,
ਦਿਖਾਓ ਦਿਖਾਓ।
ਠੀਕ ਆ। ਹੁਣ ਛੋਟੇ ਵਾਲੀ ਗੱਡੀ ਵੀ ਅਸੀਂ ਇੱਥੇ ਲਾਉਣ ਲੱਗੇ ਆ।
ਲਓ,
ਚਲੋ ਜੀ,
ਤੇ ਚਲੋ ਹੁਣ ਉਤਰੋ ਨਾ ਬਾਜੋ, ਉਤਰੇ ਨਹੀਂ ਜਾਣਾ।
C18 ਤੇ
ਚਲੋ ਮਿਲਦੇ ਆ ਗਾਇਸ। ਆ ਦੇਖੋ, ਪਰਚੀ ਮਿਲ ਗਈ ਆ।
ਭਾਜੀ ਦਰਸ਼ਨ ਕਰਾ ਦਈਏ।
ਵਾਹਿਗੁਰੂ।
ਸੋਹਣਾ ਇੱਥੇ ਪਤਾ ਕੌਣ ਲੱਗ ਰਿਹਾ?
ਕੌਣ?
ਤੁਸੀਂ ਦਿਖਾਓ ਆਪਣੇ ਆਪ।
ਮੈਂ ਬੋਲਤਾ ਝੂਠ।
ਹਾਂ,
ਭਾਈ, ਉਹ ਜਿਵੇਂ ਬਲੌਗਰ ਬੋਲਦੇ ਨਾ ਵੀ ਇਹ ਸੋ ਗਾਇਸ ਆਪਾਂ ਪਹੁੰਚ ਗਏ, ਕਿਵੇਂ ਬੋਲਦੇ, ਬੋਲਿਓ।
ਭਾਜੀ, ਮੈਂ ਨਹੀਂ ਬੋਲ ਸਕਦਾ ਕਿਉਂਕਿ ਮੈਨੂੰ ਬੋਲਣਾ ਹੀ ਨਹੀਂ ਆਉਂਦਾ।
ਕੀ?
ਉਹ ਆਪਾਂ ਇੱਥੇ ਪਹੁੰਚ ਗਏ ਸੀ P67 ਹਨਾ?
ਹਾਂ। ਮਾਲ ਦਾ ਨਾਮ ਤਾਂ ਪਤਾ ਨਹੀਂ, ਬਟ ਅਸੀਂ ਜੱਟ nd ਜੂਲੀਅਟ ਫਿਲਮ ਦੇਖਣ ਜ਼ਰੂਰ ਆਏ ਹਾਂ 3। ਤੁਹਾਨੂੰ ਦਿਖਾਵਾਂਗੇ ਕਿੱਦਾਂ ਦੀ ਹੈ, ਠੀਕ ਹੈ? ਕਾਸ਼ੂ, ਕਾਸ਼ੂ ਨੇ ਮੇਰੇ ਕਾਸ਼ੂ, ਕਾਸ਼ੂ ਨੇ ਮੇਰੀ।
ਨਹੀਂ ਨਹੀਂ ਭਾਜੀ, ਉਹ ਕਿਵੇਂ ਕਿਵੇਂ ਬੋਲ, ਕਾਸ਼ੂ ਮੈਂ ਨਾ ਕੱਲ ਤੋਂ ਡਾਈਟਿੰਗ ਤੇ ਆ, ਫਿਰ ਜਦੋਂ ਕੱਲ ਹੁੰਦਾ ਕਾਸ਼ੂ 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 ਮੋਮੋਸ ਖਿਲਾ ਦੋ 150 ਦੇ।
ਮੋਮੋਸ ਖਿਲਾ ਦੋ।
ਮੈਂ ਉਹ
ਬਿਲਕੁਲ ਮੈਂ ਆਪਣੇ ਜਦੋਂ ਪਰਸ ਡਾਲ।
ਤੂੰ ਨਾ ਕਿਤੇ ਬੀਬੀਆਂ ਕੋ ਬੈਠੀਆਂ ਜਾਇਆ ਕਰ।
Yes, movie time, movie time.
ਓਏ, ਮੈਂ ਦੇਖਣ ਲੱਗੀ ਸੀ।
ਹਾਂਜੀ ਮਿੱਤਰ ਪਿਆਰਿਓ, ਆਪਾਂ ਮੂਵੀ ਵੇਖਣ ਜਾ ਰਹੇ ਹਾਂ।
ਪਿਛਲੀ ਵਾਰੀ ਜਦੋਂ ਆਏ ਸੀ ਗਾਇਜ਼, ਉਦੋਂ ਸਾਰਾ ਕੁਝ ਬੰਦ ਸੀਗਾ। ਅੱਜ ਥੋੜਾ ਬਹੁਤ ਦੇਖਣ ਨੂੰ ਮਿਲੇਗਾ। ਕਿਉਂ ਮੇਰਾ ਮੂੰਹ ਦਿਖਾ?
ਕੀ?
ਭਾਜੀ ਨੂੰ ਪਤਾ ਨਹੀਂ ਲੱਗ ਰਿਹਾ ਭਾਜੀ ਨੂੰ।
ਨਹੀਂ, ਸਕਰੀਨ ਬਾਹਰ
ਨਹੀਂ ਨਹੀਂ, ਕਿੰਨੀ ਸਕਰੀਨ ਆ? ਸਕਰੀਨ 1 ਚ ਆਪਣੀਆਂ ਟਿਕਟਾਂ।
ਫਿਰ ਕਹਿੰਦਾ ਕਾਸ਼ੂ।
ਫੇਰ ਮੋਮੋ ਨਹੀਂ, ਫੇਰ ਮੋਮੋ ਦੇ ਦੁਆਲੇ ਇਹ ਕੀ ਚੱਕਰ ਆ? ਹੈ ਕੱਲ ਸੌਵਾਂ ਖਾਂਦੀ ਗਈ ਜੇ ਕੁੜੀ, ਦੇਖ ਲਾ।
ਸਾਹਮਣੇ ਆਣਾ, ਸਾਹਮਣੇ ਓਡੀ ਬੰਦ।
ਮੈਨੂੰ ਭੁੱਖ ਬਹੁਤ ਲੱਗੀ ਹੈ, ਮੈਂ ਕੀ ਕਰਾਂ?
ਕੁਛ ਨਾ ਕਰੋ, ਮੋਮੋ ਨਹੀਂ ਖਾਣੇ, ਪਰ ਰਹਿਣ ਦੋ।
ਮੈਂ ਕੀ ਖਾਵਾਂ? ਬਰਗਰ ਖਾ ਲਾਂ?
ਭਾਈ ਨਹੀਂ ਨਹੀਂ, ਗੱਲਾਂ ਦਾ ਕੜਾਹ ਖਵਾਈਏ ਆਪਾਂ।
ਹਾਂ, ਬਰਗਰ। ਆਹੋ, ਗੱਲਾਂ ਅੰਦਰ ਚਲੋ, ਢਿੱਡ ਭਰ ਜਾਣਾ ਵਾ।
ਗੱਲਾਂ ਦਾ ਕੜਾਹ ਖਵਾਉਂਦੇ ਤੁਹਾਨੂੰ।
ਗੱਲਾਂ ਦੀ ਅੰਡੇ ਖਿਲਾ ਦੇ
ਕੀ ਭਾਜੀ? ਭਾਜੀ ਕੀ
ਗੱਲਾਂ ਦੀ ਪੋਟੀ ਖਿਲਾ ਦੇ। ਕੀ ਕਹਿਣਾ ਪ੍ਰੀਤ?
ਸੁਣਿਆ? ਕੀ ਕਹਿਣਾ ਵਾ? ਗੱਲਾਂ ਦੀ ਪੋਟੀ, ਗੱਲਾਂ ਦੀ ਪੋਟੀ ਖਾਧੀ ਕਦੀ?
ਉਹ ਉਧਰ ਦੇਖੋ ਭਾਜੀ।
ਉਹ ਪੰਮਿਆ, ਤੂੰ ਖਾਧੀ ਕਦੀ ਗੱਲਾਂ ਦੀ ਪੋਟੀ? ਖਾਣੀ ਆ?
ਹਾਂ, ਕਰ ਦੋ, ਬਿੱਲ ਕਰਵਾ ਦਿੰਦੇ ਆ ਅੰਦਰ। ਬਿੱਲ ਕਰਵਾ ਦਿਓ ਅੰਦਰ।
ਕਿੰਨਾ ਟਾਈਮ ਲੱਗੂਗਾ?
ਹਲੋ ਭਾਜੀ, ਨਜ਼ਾਰੇ ਲਓ।
ਆ ਜਾ ਆ, ਜਲਦੀ ਆ।
ਮੋਮੋ ਮੋਮੋ ਦੀ ਹੋ ਗਈ ਹੈ ਕੀ?
ਮੈਂ ਪੈਸੇ ਦੇ ਦੂੰਗੀ ਤੁਹਾਡੇ। ਕਿੰਨੇ ਦੇਣੇ ਆ?
ਹੈਗੇ ਤੇਰੇ ਤੋਂ ਕਿੰਨੇ
ਮੈਂ ਤੁਹਾਨੂੰ ਕੈਸ਼ ਦੇ ਦਿੰਦੀ ਹਾਂ, ਤੁਸੀਂ ਕਿੱਦਾਂ?
ਅਰੇ ਭਾਈ।
ਦੇ ਦੇ।
ਭਾਜੀ ਸਟਾਰਟ ਹੋ ਗਈ ਨਹੀਂ, 11 ਵਜੇ।
ਹੋਰ
ਮੂਵੀ ਸਟਾਰਟ ਹੋ ਗਈ ਯਾਰ।
ਕੁਛ ਕਰਵਾ ਕੇ ਆਏ ਨਾ ਤੁਹਾਨੂੰ
ਆਪਾਂ ਜਾਣਾ ਕਿਹੜੇ ਚ? ਨੰਬਰ 1 ਚ।
ਆਹ ਦੇਖੋ ਜੀ, ਆਪਾਂ ਸਕਰੀਨ ਨੰਬਰ 1। ਭਾਜੀ, ਹੋ ਗਈ ਸਟਾਰਟ? ਟਾਈਮ ਲੱਗੂ ਇੱਥੇ। ਉਹਨਾਂ ਨੂੰ ਅੰਦਰੇ ਫੜਾ ਦਿਓ, ਕਹੇ ਟਿਕਟ ਦਿਖਾ ਦਿਓ ਉਹਨਾਂ ਨੂੰ, ਅੰਦਰੇ ਫੜਾ ਦੇਣਗੇ। ਇੱਧਰ ਮੂਵੀ ਚੱਲ ਰਹੀ ਆ, ਇੱਧਰ ਦੇਖੋ। ਨਹੀਂ, ਉਧਰ ਮੂਵੀ ਚੱਲ ਰਹੀ, ਇਧਰ ਐ ਖਾਣ ਦੇ ਟੱਕ ਚੜ।
ਇੱਧਰ ਖਾਣ ਵੱਲ ਧਿਆਨ ਬਸ। ਉਹ ਕਹਿੰਦੇ ਪਹਿਲੇ ਪੇਟ ਪੂਜਾ, ਬਾਅਦ ਮੇ ਕੰਮ ਦੂਜਾ।
ਹਾਂ, ਹੈ।
ਬਹੁਤ ਭੁੱਖ ਲੱਗੀ, ਬਹੁਤ
ਕਿੰਨੀ ਕਾ? ਸੀਰੀਅਸਲੀ?
ਭਾਈ, ਪਤਾ ਕਦੋਂ ਦਾ ਖਾਣਾ ਖਾਦਾ ਇਹਨਾਂ ਨੇ?
ਬਹੁਤ ਜ਼ਿਆਦਾ।
ਕਦੋਂ ਦਾ?
ਅੱਧੇ ਘੰਟੇ ਪਹਿਲਾਂ ਖਾਦਾ ਸੀ। ਕਿੰਨਾ ਟਾਈਮ ਹੋ ਗਿਆ ਵੇਖੋ।
ਸੀਰੀਅਸਲੀ? ਚਲੋ ਕੋਈ ਨਹੀਂ, ਖਾਓ ਪੀਓ, ਮੂਵੀ ਦੇਖੋ।
ਓਏ, ਜਨਾਨੀ ਵਾਲੇ ਕੰਮ ਜਨਾਨੀਆਂ ਹੀ ਕਰ ਸਕਦੀਆਂ, ਸਾਡੇ ਕਿੱਥੇ ਵੱਸ ਦਾ ਰੋਗ ਆ।
ਹਾਂਜੀ ਸਰ।
ਕੁਝ ਨਹੀਂ ਪੂਜਾ ਜੀ, ਬੱਚੇ ਜੀ ਨਹੀਂ ਲਾ ਰਹੇ ਬਸ।
ਹਾਂਜੀ ਮਿੱਤਰੋ, ਆ ਗਏ ਇੰਟਰਵਲ। ਤੇ ਕਿਵੇਂ ਫੀਲ ਹੋ ਰਹੀ ਮੂਵੀ?
ਹੈ।
ਕਿਵੇਂ ਲੱਗ ਰਹੀ ਮੂਵੀ?
ਬਹੁਤ ਘੈਂਟ ਘੈਂਟ।
ਹੈ ਐਂਟਰਟੇਨਮੈਂਟ ਨਾ ਕਾਫੀ ਆ, ਫਨੀ ਐਂਡ
ਫਨੀ, ਫੁੱਲ ਕਾਮੇਡੀ।
ਭਾਜੀ, ਮੂਵੀ ਬਹੁਤ ਸਹੀ ਆ, ਨੈਕਸਟ ਲੈਵਲ ਕਾਮੇਡੀ ਬਹੁਤ ਹੈ।
ਹਾਂ, ਨੈਕਸਟ ਲੈਵਲ ਲੈਵਲ सबके निकलेंगे निकलेंगे इनके जो खड़ा रहेगा।
ਹਾਂਜੀ, ਸਭ ਕੇ ਨਿਕਲेंगे। ਯੇ ਤੁਹਾਨੂੰ ਪੁੱਛਿਆ ਕਿਸੇ ਨੇ?
ਬਹੁਤ ਵਧੀਆ, ਬਹੁਤ ਵਧੀਆ ਮੂਵੀ ਹੈ। ਹਾਂ।
ਤੁਹਾਨੂੰ ਪੁੱਛਿਆ?
ਦਿਲਾਵਰ ਨੂੰ ਨਹੀਂ ਨਹੀਂ ਨਹੀਂ, ਤੁਹਾਨੂੰ ਹੀ ਪੁੱਛਿਆ, ਹੋਰ ਕਿਹਨੂੰ ਪੁੱਛਣਾ ਥੋੜਾ।
ਤੁਹਾਨੂੰ ਪੁੱਛਿਆ?
ਯਾਰ, ਨਾ ਕਰੋ ਕੈਮਰਾ।
ਭਾਈ, ਅੱਜ ਫੇਰ ਮੋਮੋਸ ਕਰਦੇ ਆ ਇੱਥੇ, ਉਹ ਨਹੀਂ ਛੱਡੇ।
ਹਾਂ, ਮੋਮੋਸ ਦੀ ਖਾ ਕੇ ਘਰੋਂ ਸਹੁੰ ਤੇ ਆ ਗਲਤ ਕੀਤਾ, ਬਹੁਤ ਗਲਤ ਕੀਤਾ ਤੁਸੀਂ, ਘਰੋਂ ਸਹੁੰ ਖਾ ਕੇ ਆਏ ਆ।
ਐ ਵੇਖੋ, ਆ ਮੋਮੋਸ ਦੀ ਸਹੁੰ ਖਾਧੀ ਹਲੇ ਘਰੋਂ ਆ ਕੱਲ ਨੂੰ।
ਆ ਤੇ ਨਹੀਂ ਖਾਊਂਗੀ ਨਾ ਕੱਲ ਨੂੰ।
ਹੁਣ ਤੇ ਸਰਪ੍ਰਾਈਜ਼, ਬੜੀ ਮਤਲਬ ਖੁਸ਼ੀ ਵਾਲੀਆਂ ਗੱਲਾਂ ਹੋਈਆਂ ਅੱਜ, ਉਹ
आज के इस दौर में भी जो रखे आपके अपनों
ਅੱਜ ਭੁੱਖ ਬੜੀ ਲੱਗੀ,
ਦੱਸਣੀਆਂ
का
ਘਰੋਂ ਖਾ ਕੇ ਵੀ
ਨਹੀਂ।
ख्याल, ड्यूरेबल
ਨਹੀਂ ਆਈ ਨਾ ਕੁਛ।
ਹਾਂ,
ਘਰੋਂ ਤੁਹਾਡੇ ਨਾਲ 5 ਵਜੇ ਰੋਟੀ ਨਹੀਂ ਖਾਧੀ ਸੀ?
प्रोडक्ट्स सिर्फ डेयरी ही नहीं, डेली चॉइस ऑफ इंडिया
ਪੰਜ ਰੋਟੀਆਂ? ਅੱਛਾ,
5 ਵਜੇ ਖਾਧੀ ਸੀ।
भी।
5 ਵਜੇ।
सो करें शुरुआत टुडे से
ਹਾਂ, ਉਸ ਤੋਂ ਬਾਅਦ ਕੁਛ ਨਹੀਂ ਖਾਧਾ।
ਅਸੀਂ ਤੇ ਜਲਦੀ ਜਲਦੀ ਚੌਲ ਖਾ ਆਏ ਹਾਂ ਹੁਣ ਲੱਗਿਆ।
ही।
ਭਾਈ, 5 ਵਜੇ ਕੇ ਬਾਅਦ 10 ਰੋਟੀਆਂ ਖਾਧੀਆਂ ਇਹਨਾਂ ਨੇ, ਵੱਧ ਨਹੀਂ ਖਾਧੀਆਂ, ਥੋੜੀਆਂ ਖਾਧੀਆਂ।
ਅਸੀਂ ਨਹੀਂ ਖਾਧੇ ਨਾ। 10 ਨਹੀਂ ਖਾਧੀ ਮੈਂ। ਹਾਂ, ਮੈਂ ਕਿੰਨੇ ਖਾਧੇ?
ਹਾਂ
ਦੋ ਦੋ ਖਾਧੀਆਂ ਸੀ ਬਸ।
ਉਹੀ ਭਾਈ ਗੱਲ ਹੋ ਗਈ ਨਾ, 2 ਮਿੰਟ ਮੈਗੀ।
ਹਾਂ, 2 ਮਿੰਟ ਮੈਂ ਮੈਗੀ।
ਬਸ
ਕਿਆ ਕਰ ਰਹੇ ਹੋ? ਕੀ ਬੋਲੀ ਜਾਂਦੇ ਹੋ?
क्या कह रहे हो ਭਾਜੀ, ਕੀ ਬੋਲ ਰਹੇ?
ਕੀ ਬੋਲੀ ਜਾਂਦੇ ਹੋ?
सिनेमा लवर्स के लिए एक बड़ी खबर, PVR INOX है, यानी 87 रुपए में हर नई फिल्म।
ਇਹ ਆਪਾਂ ਮੇਰੀ ਫੋਟੋ ਕਦੋਂ ਦੀ ਨਹੀਂ ਆਈ ਯਾਰ।
अधिक जानकारी के लिए डाउनलोड करें
ਨਹੀਂ, ਤੁਹਾਡੀ ਫੋਟੋ ਮੈਂ
ਅੱਛਾ ਲੈ, ਓ ਮਾਈ ਗॉड, ਸੌਰੀ ਯਾਰ,
PVR या INOX app या जाएं हमारी वेबसाइट
ਕਰ ਰਹੇ ਹੋ।
you are you are
पर।
road fry ਯਾ ਤੁਸੀਂ ਕੋਈ ਜ਼ਿਆਦਾ ਨਹੀਂ ਫਰੈਂਕ ਹੋ ਰਹੇ
ਅੱਛਾ ਬਸ ਹਾਂ, control ਭਾਜੀ, control
Introducing for the first time ever, a curated show of over
ਭਾਜੀ? ਕੰਟਰੋਲ
ਭਾਜੀ, ਲਿਮਟ।
10 hand-picked
ਲਿਮਟ ਚ ਭਾਜੀ, limit ਚ।
ਇਹਦੇ ਜੀ ਬਾਤ ਅੰਦਰੋਂ ਜਾਗੜਦੇ ਮੇਰੇ ਤੋਂ ਜ਼ਿਆਦਾ ਨਹੀਂ prank ਹੋ ਰਹੇ ਨੇ।
trailers of latest Hollywood, Bollywood and regional blockbusters.
ਕੈਸੀ ਲੱਗੀ ਮੂਵੀ? ਹਾਂਜੀ ਮਿੱਤਰ ਪਿਆਰਿਓ, ਦੱਸੋ।
ਐਂਡ ਵਾਲੀ ਗੱਲ ਸੁਣੋ, ਬਹੁਤ ਵਧੀਆ ਸੀਗੀ।
ਹਾਂ, ਕਿਹੜੀ ਭਲਾ?
ਉਹਨਾਂ ਨੇ ਪੁੱਛਿਆ,
ਕਿਹੜੀ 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 ਐਂਡ ਤੇ ਕਿਹੜੀ ਗੱਲ ਕਹੀ?
ਜਿਹੜੀਆਂ ਸੋਹਣੀਆਂ ਕੁੜੀਆਂ ਦਾ ਜਦੋਂ ਵਿਆਹ ਹੁੰਦਾ ਨਾ, ਮੁੰਡਿਆਂ ਦੇ ਦਿਲ
ਕੌਣ ਜ਼ਰੂਰ ਨਿਕਲਦਾ।
ਇਹ ਗੱਲ ਮੁੰਡਿਆਂ ਨੂੰ ਪੁੱਛਣੀ ਚਾਹੀਦੀ।
ਮੈਂ ਬੜੀ ਵਾਰੀ
ਮੈਂ
ਹਾਂ, ਦੇਖਿਆ।
ਨਹੀਂ ਵੇਖਦੇ ਜੀ, ਓਨਲੀ ਵਨ।
ਤੁਸੀਂ ਕਿੰਨੀ ਵਾਰੀ ਗਏ?
ਹਾਂ, ਨਹੀਂ ਤਾਂ ਦਿਲ ਨਹੀਂ ਲੱਗਣਾ ਉੱਥੇ। ਚਲੋ ਮਿਲਦੇ ਆ। ਕਿਹੜੀ ਕਿਹੜੀ ਗੱਲ ਹੈ? Thank you, uncle. Thank you. You are so cute.
Oh wow.
I take this video. You don't mind.
He's YouTuber, man. YouTuber.
Okay.
Oh, nice.
Thank you, thank you, thank you. Thanks, dude. Thanks.
ਉਹ ਸੋਇਆ ਉਹਨੇ ਯਾਰ ਫੋਲੋ you.
ਉਹਨੇ ਵੀ ਸਿਰਾ ਕਰਾਤਾ ਜੇ,
ਉਹ ਵੀ ਇੰਗਲਿਸ਼ ਬੋਲ ਲਈ ਭਾਈ ਉਹਨੇ ਵੇਖ।
ਮੰਨਦੇ ਜੇ।
ਉਹ ਉਹਨੇ ਪਰ ਸਿਰਾ ਲਾਤੀ ਬਾਬੇ ਉਹਨੇ ਵੀ।
ਆਹੋ,
I follow you patch,
English ਬੋਲੀ ਉਹਨੇ we.
ਹਾਂ ਹਾਂ, ਫੋਲੋ you.
I follow you.
ਉਹ ਤੁਹਾਡਾ ਬੜਾ ਜੇ ਸਿਰਾ ਲੱਗ ਗਿਆ ਇਹਦੇ।
I follow you.
I follow you.
I check this video.
Yeah.
ਉਹ ਸਾਰੇ ਆਪਾਂ ਗੱਲ ਸੁਣ, ਆਪਾਂ ਜਦੋਂ ਰਾਤ ਨੂੰ ਜਾਇਆ ਕਰਨਾ ਨਾ ਕਿਤੇ ਵੀ, ਆਪਾਂ ਬਸ ਇੰਗਲਿਸ਼ 'ਚ ਗੱਲ ਕਰਿਆ ਕਰਨੀ ਹੈ, ਠੀਕ ਆ?
ਹਾਂਜੀ, ਹਾਂ, ਇੰਗਲਿਸ਼ ਇੰਗਲਿਸ਼, ਸਹੀ ਗੱਲ ਆ।
ਤੂੰ ਤਾਂ ਲੱਗਦਾ ਇਹ ਚੀਨੀਆਂ ਜਿਹਾ ਵਾ, ਤੂੰ ਕਿਹਾ ਕਰ ਛੀ ਛੀ ਮੈਂ ਛੀ ਮੈਂ ਛੇ ਹਾਂ ਛੀ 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 ਛੀ
ਚੀਕੀ ਪੁਗੀ। ਇਹ ਭਾਜੀ ਤੁਹਾਡੇ ਮੂੰਹ ਚੰਗੀ ਲੱਗਣੀ ਆ।
ਨਹੀਂ ਨਹੀਂ, ਤੂੰ ਸਾਲਿਆ ਕਹੀਂ, ਤੂੰ ਕਹੀਂ, ਅਸੀਂ ਤਾਂ ਦੋਨੇ ਜਾਣੇ, ਮੈਂ ਇਹਨੂੰ ਕਹਣਾ, ਯਾਰ this man YouTuber ass okay man, yeah, ਮੇਗਾ
ਹਾਂ, yeah. Oh yeah, man. Yeah, man. Yeah. <laughs>
ਇਹ ਵੀ ਬੋਲਿਆ ਕਰੋ ਨਾ ਯਾਰ, British passport, British passport.
What is your password? ਅੱਛਾ ਲਗਾ ਕੇ।
ਉਹ ਸਾਲਿਆ ਨਹੀਂ ਆ, ਬੜਾ ਬਹੁਤ ਚੱਲਣਾ ਕੰਮ ਜਿਹੜਾ ਇਹ ਦੱਸ ਕੀ ਯੂਟਿਊਬਰ ਤੇ ਯੂਟਿਊਬਰ ਬੜਾ ਕੰਮ ਚੱਲਣਾ ਆਪਣਾ ਇਹ।
ਹਾਂ, ਤੇ ਜੇ ਅੱਗੋਂ ਮੂਹਰੋਂ ਟੱਕਰ ਗਿਆ ਨਾ ਕੋਈ ਅੰਗਰੇਜ਼ੀ ਵਾਲਾ ਪੂਰੀ ਵਾਲਾ,
ਆਹੋ
ਫੇ ਆਪਣੀ ਪੰਜਾਬੀ, ਫੇ ਆਪਣੀ ਪੰਜਾਬੀ।
ਫਿਰ ਉਹ ਫਿਰ ਨਾ ਉਹ, ਹਾਂਜੀ ਭਾਜੀ, ਕੀ ਹਾਲ
ਹਾਂਜੀ ਭਾਜੀ, ਹਾਂਜੀ ਭਾਜੀ।
ਹਾਂਜੀ ਭਾਜੀ, ਕੀ ਹਾਲ ਹੈ?
ਜੇ? ਫਿਰ ਤਾਂ ਜ਼ਰਾ ਲਾਵਾਂਗੇ।
ਤੇ ਬਾਏ ਕਹਿੰਦੇ ਲੋਟ ਰਾਟ ਖਤਮ।
ਓਹੋ, ਵਧੀਆ, ਬਹੁਤ ਵਧੀਆ।
ਵਧੀਆ, ਬਹੁਤ ਵਧੀਆ ਹੋ ਗਿਆ ਨਾ।
I follow you.
ਕਿੰਨਾ ਫਨੀ ਫਨੀ ਹੋ ਗਿਆ ਨਾ।
I follow you.
ਨਹੀਂ ਪਰ ਵਧੀਆ ਬੂਏ ਭਾਈ ਉਹਨੇ।
ਫਨੀ ਮੂਵੀ।
I follow you.
ਘੈਂਟ ਬੋਲਿਆ।
ਹਾਂ, ਓਕੇ, ਕਹਿੰਦਾ ਆਈ ਫੋਲੋ you.
ਚਾਚਾ।
ਉਹਨੂੰ ਪਹਿਲਾਂ ਆਇਆ ਨਹੀਂ, ਉਹਨੇ ਜੋੜ ਜੇ ਲਾ ਕੇ ਤੇ ਫਿਰ ਉਹਨੇ ਇਕੱਠੀ ਕਰਕੇ ਬੋਲੀ ਵਿਚਾਰੇ ਨੇ ਆਪਣੇ ਵਾਂਗੂ।
ਹਾਂ,
ਨਹੀਂ ਨਹੀਂ ਨਹੀਂ, ਉਹਨੇ ਕਲੀਅਰ ਬੋਲੀ।
ਨਹੀਂ ਨਹੀਂ, ਬੋਲੀ ਕਲੀਅਰ ਆ,
ਹਾਂ।
ਕਲੀਅਰ ਨਹੀਂ ਨਹੀਂ, ਵਧੀਆ ਬੋਲੀ।
ਪਰ ਉਹਨੇ ਸੋਚ ਕੇ ਬੋਲੀ ਥੋੜੀ ਜੀ ਵੀ ਆਪਣੇ ਵਾਂਗੂ ਜਿੱਦਾਂ ਆਪਾਂ ਬੋਲਣ ਦੇ ਸੋਚ ਕੇ।
ਹਾਂ, ਉਹਨੇ ਐਕਸੈਂਟ ਉਹਨੇ ਉਹ ਰੱਖਿਆ ਨਾ।
ਭਰਾ ਨੇ ਬੋਲੀ ਨਹੀਂ ਨਹੀਂ, ਉਹਨੇ ਬੋਲਤੀ ਪਰ ਜੋ ਮਰਜ਼ੀ ਕੀਤਾ ਨੇ ਗੱਲ ਪੂਰਾ ਆਨਸਰ ਨੇ।
ਹਾਂ, ਬੋਲਤੀ, ਚਲੋ ਬਹੁਤ ਵਧੀਆ।
ਨਹੀਂ, ਪਰ ਫਿਰ ਵੀ ਥੋੜਾ ਬਹੁਤਾ ਪੜਿਆ ਲਿਖਿਆ ਹੋਣਾ ਤਾਂ ਹੀ ਬੋਲਦੀ।
ਹਾਂ, ਇਸ ਐਜੂਕੇਟਿਡ।
ਤਾਂ ਹੀ ਯਾਰ ਪੈਟਰੋਲ ਪੰਪ ਤੇ ਬਈ ਪਲੱਸ 2 ਵਾਲਿਆਂ ਨੂੰ ਰੱਖਦੇ ਆ ਘੱਟ ਤੋਂ ਘੱਟ ਵੀ। ਚਲੋ ਹਾਂ, ਆਪਾਂ
ਦਸਵੀਂ ਵੀ ਰੱਖੀ ਜਾਂਦੇ ਨਾ
ਇੱਧਰ ਕੀ ਵੇਖਣ ਦੇ ਜੇ?
ਭਰਾਵਾ, ਇਹਦੇ ਵੱਲ ਨੂੰ ਨੀ, ਇਹ ਥੋੜੀ ਲੱਗ ਸਕਦੀ।
ਹਾਂ ਯਾਰ, ਵਾਹਿਗੁਰੂ ਸੱਚਾ ਪਾਤਸ਼ਾਹ।
ਲੈ ਵੀ ਵਾਹਿਗੁਰੂ ਜੀ ਕਰੋ ਕਿਰਪਾ। ਹੁਣ ਸਵੇਰ ਸਵੇਰ ਦਾ ਟਾਈਮ ਆ, ਅਸੀਂ ਤਾਂ ਰਾਤੀ ਚਿਕਨ ਖਾਦਾ, ਹੱਥ ਜੋੜੀਏ ਤੇ ਪਾਪੀ ਲੋਕ ਆਈ।
ਹਾਂ, ਨਹੀਂ ਨਹੀਂ, ਉਹ 12 ਵਜੇ ਤੋਂ ਪਹਿਲਾਂ ਕਰਦਾ ਭਾਜੀ।
ਨਹੀਂ ਭਾਈ, ਫੇਰ ਕੇ ਪੇਟ 'ਚ ਹੀ ਹਲੇ ਰੋਟੀ ਤਾਂ ਨਹੀਂ ਕੀਤੀ। ਹਾਂ, ਪੇਟ 'ਚ ਹੀ ਆ।
ਕਾਪੀ ਫੜ।
ਨਹੀਂ ਤੇ 6 ਵਜੇ ਖਾਦਾ ਨਾ ਤੁਸੀਂ ਵੀ।
ਉਹੀ ਤੁਹਾਡਾ ਚਿਕਨ ਵਾਲੇ ਮੋਮੋਸ ਨਹੀਂ ਖਾਦੇ?
ਆਹੋ, ਹੁਣ ਉਹ ਤੁਹਾਡਾ ਭਲਾ ਜੇ। ਓਏ ਹਾਂ, ਚਲੋ ਬਹੁਤ ਵਧੀਆ ਆ।
ਨਹਾਉਣ ਦੇ ਨਾਲ ਥੋੜੀ ਕੱਲਾ ਬੰਦਾ ਸੁੱਚਾ ਹੋ ਜਾਂਦਾ, ਪੋਟੀ ਵੀ ਕਰਨੀ ਪੈਂਦੀ ਨੀ।
<laughs> क्या बोल रहे हो?
ਇੱਧਰ ਕਿੱਧਰ?
ਮੈਂ
ਉਧਰੋਂ ਉੱਥੋਂ ਮੁੜ ਨਿਕਲਣਾ ਨਾ।
ਅੱਛਾ, ਇਹਨੂੰ ਜੁਬਲੀ ਵਾਕ ਦਿਖਾ ਦਿੱਤੇ, ਖਾ
ਜੁਬਲੀ ਵਿਖਾ ਦਈਏ।
जुबली।
ਕੇ
ਹਾਂ,
ਦੇਖ ਲਈ।
आ गए जुबिली।
ਅੱਧਾ ਨੇੜੇ ਚ ਕਿਹੜਾ ਬਣਾਉਣਾ?
हाँ जुबिली।
ਹਾਂ, ਬੰਦਾ ਕੱਲ
ਜੁਬੀਲੀ देखेंगे आज हम।
<laughs> आ गए जुबिली।
ਬਣਾਈਆਂ
ਜੁਬੀਲੀ,
ਖੁੱਲਾ ਨਹੀਂ।
ਜੁਬਲੀ ਆ, ਜੁਬਲੀ
जुबली
ਇਹ ਥੋੜਾ ਵਾ, ਇਹਦੀ ਬੈਕ ਸਾਈਡ ਆ।
ਵਾਕ ਨਹੀਂ ਆ।
बैक साइड है।
ਇਹ ਬੈਕ ਸਾਈਡ ਆ ਬਾਊ, ਵੇਖੀ ਅੰਦਰ, ਅੰਦਰ ਦੀ ਗੱਡੀ ਜਾਣੀ ਹੈ ਸਿੱਧੀ ਉੱਥੋਂ ਦੀ। ਭਾਈ ਨੇ ਧਵਾਈ ਨਹੀਂ, ਧੋਤੀ ਗੱਡੀ ਜਾਂਦੀ ਹੈ ਸਾਫ਼ ਗੱਡੀ।
ਹੁਣ ਅਸੀਂ ਕਿੱਥੇ ਜਾ ਰਹੇ ਹਾਂ?
ਉਹ ਦੇਖ ਤਲਾ।
ਅੱਛਾ,
जुबली वॉक।
ਜੁਬਲੀ ਉਹ
ਭਾਜੀ, ਚਾਹ ਪੀਏ 20 20 ਵਾਲੀ?
ਕਿਹੜੀ?
20 20 ਵਾਲੀ।
ਕਿਹੜੀ 20 ਵਾਲੀ?
ਕੁੱਲੜ।
कुल्लड़।
20 ਵਾਲੀ ਥੋੜੀ ਆ ਉਹ।
20 ਵਾਲੀ ਭਾਜੀ, ਸਟਾਰਟ ਮੀਡੀਅਮ ਭਾਈ, ਛੋਟੀ ਛੋਟੀ।
ਚਲੋ ਯਾਰ ਪੀਨੇ ਆ ਯਾਰ। ਚਾਹ ਪੀਣੀ ਤੂੰ? ਕਾਫੀ, ਦੁੱਧ ਪੀਣਾ ਤੇ ਕੀ ਪੀਣਾ?
ਇੰਦੇ ਨੇ ਮੈਂ ਤੁਹਾਨੂੰ
ਗ੍ਰੀਨ ਟੀ।
ਆ ਇੱਧਰ ਇੱਥੇ ਬੈਠਦੇ ਨੇ ਬਸ ਅਸੀਂ
ਉਹਦੇ ਕੋਈ ਚੱਲੀ ਆਪਣੇ ਕੋਈ।
ਦੋਸਤ ਤੋਂ।
ਹਾਂ,
ਹੋਰ ਬੋਸ ਕਿੱਦਾਂ? ਠੀਕ ਆ।
ਕੀ ਕੀ ਖਾਣ ਨੂੰ ਯਾਰ, ਘਰ ਨਹੀਂ ਜਾਣਾ ਆਪਾਂ।
ਖਾਣ ਨੂੰ ਵੀ ਮਿਲ ਸਕਦਾ ਤੇ ਖਾਣਾ ਵੀ। ਕੀ ਖਾਣਾ ਮੈਂ ਦੱਸ,
ਇੱਧਰ ਲੱਗੀ।
ਕੀ ਖਾਣਾ ਵਾ?
ਜੋ ਦਿਲ ਕਰਦਾ ਤੁਸੀਂ ਖਾਂਦੇ ਹੋ।
ਆਪਾਂ ਤਾਂ ਉਹੀ ਖਾਵਾਂਗੇ ਅਸੀਂ ਖਾਈਦਾ ਜੀ।
ਕੀ ਖਾਂਦੇ ਹੋ?
ਇਹ ਦੁੱਧ ਨਾਲ ਪੀਦਾ ਕੇਸਰ ਵਾਲਾ ਬਸ।
ਕੇਸਰ ਵਾਲਾ ਦੁੱਧ ਇੱਥੇ ਲੱਗੇ ਜਾਂਦੇ
ਹਾਂ, ਪੀਣਾ
ਜਿਹੜਾ ਸ਼ੇਕ ਲੈ ਕੇ ਜਾਂਦੇ ਉਹ ਵੀ ਇੱਥੇ,
ਸ਼ੇਕ ਵੀ। ਹਾਂ, ਮੈਂ ਨਹੀਂ, ਕੋਲਡ ਕਾਫੀ ਹੁੰਦੀ। ਸ਼ੇਕ ਕਿਹੜਾ?
ਜਿਹੜੀ ਕੋਲਡ ਕਾਫੀ ਲੈ ਕੇ ਗਏ ਸੀ, ਇੱਥੋਂ ਲੈ ਗਏ ਸੀ।
ਹਾਂ, ਇੱਥੋਂ ਪੀਣੀ ਤੇ ਲੈ ਲਾ।
ਔਰ ਖਾਣ ਨੂੰ ਲੈ ਕੇ
ਖਾਣ ਨੂੰ ਜੋ ਵੀ ਲੈਣਾ ਲੈ ਲਾ। ਖਾਣ ਨੂੰ ਕਿਉਂ ਨਹੀਂ? ਉਹਦੇ ਪਾਰਕ ਆ ਦੇ ਮੈਨੂੰ ਤਾਂ ਨਿਗਾਹ ਨਾ ਵਾਲੀ ਤਾਂ ਤੱਕ ਜਾ
ਆ ਮੈਨਿਊ ਕਾਰਡ ਆ ਪਿਆ ਤੁਹਾਡੇ ਸਾਹਮਣੇ।
भाई भाई
ਕੇ ਤੂੰ
ਹਾਂਜੀ, ਉਹ ਮੈਨੂੰ
वो मैन। <laughs>
ਤੇ ਜ਼ਿਆਦਾ ਨਹੀਂ ਬੋਲਦੇ ਭਾਜੀ।
भाई ज्यादा ना बोला करो, थोड़ा बोला करो
ਹੋਰਾ ਕਰੋੜ ਕੇ ਗਿਆ ਤਾਂ
ਭਾਜੀ ਤੁਸੀਂ ਕਿਹਾ।
भाई।
ਯਾਰ ਨਹੀਂ ਬੋਲ ਭਾਜੀ। ਉਹ ਭੈਣ ਚੋ ਜ਼ਿਆਦੀਆਂ ਨਹੀਂ ਹੋ ਗਈਆਂ?
ਹਾਂਜੀ, ਮੈਂ ਅੱਜ ਜ਼ਿਆਦੀਆਂ ਹੋ ਗਈਆਂ ਉਹ ਬਾਈ।
ਉਹ ਯਾਰ ਜ਼ਿਆਦੀਆਂ ਹੋ ਗਈਆਂ, ਮਜ਼ਾ ਵੀ ਹੋਊ ਪੂਰਾ।
ਆਹੋ,
ਚਲੋ ਸਾਰੀਆਂ ਡਿੱਗ ਗਈਆਂ।
ਰੈਡੀ ਰੈਡੀ ਐਂਡ ਐਕਸ਼ਨ।
ਫਸਟ ਮੇਰੇ ਤੋਂ, ਫਸਟ ਮੇਰੇ ਤੋਂ ਕਰ ਲਓ।
ਆਉਣ ਦੋ। ਰੈਡੀ।
ਅਸੀਂ ਵੀ ਖੇਡਾਂਗੇ।
ਹਾਂ, ਤੁਸੀਂ ਸਾਰਿਆਂ ਨੇ ਆਪਾਂ ਵਾਰੀ ਵਾਰੀ ਕੱਢਣੀ ਆਪਣੀ। ਉਹ ਕੱਢਣੀ ਜਿਹੜੀ ਨਿਕਲਦੀ ਆ ਵਿੱਚੋਂ। ਕੱਢ ਦੇ, ਕੱਢ ਦੇ।
ਜੇ ਡਿੱਗ ਪਈ ਉਹ ਹਾਰ ਗਿਆ।
ਉਹ ਹਾਰ ਗਿਆ। ਚੱਲ ਵੀ ਸੁਖਵਿੰਦਰ ਕੁਮਾਰ, ਚੱਲ।
ਐ ਦੂਜਾ ਹੱਥ ਨਹੀਂ ਲਾਉਣਾ।
ਦੋ ਹੱਥ ਨਹੀਂ, ਇੱਕ ਹੱਥ ਨਹੀਂ।
ਹੱਥ ਨਾਲ ਇਹਨੂੰ ਨਾ ਲਾਓ ਟੇਬਲ ਨੂੰ।
ਸਭ ਤੋਂ ਉੱਪਰ ਵਾਲਾ ਵੀ ਤੇ ਕੱਢ ਸਕਦਾ।
ਕੱਢ ਦੇ, ਕੱਢ ਦੇ।
ਨਾ ਨਾ, ਇਹ ਡਿੱਗ ਪਈ ਤੂੰ ਗਿਆ।
ਨਹੀਂ ਨਹੀਂ ਨਹੀਂ, ਉਹਨੂੰ ਨਹੀਂ ਛੇੜਨਾ ਉੱਪਰ ਵਾਲੇ ਨਾਲ। ਏ ਚੱਲ ਚੱਲ, ਤੇਰੀ ਵਾਰੀ।
ਯੈਸ। ਓਏ ਯੈਸ।
ਓ ਚੱਲ ਪ੍ਰੀਤ, ਤੂੰ ਕਿਹੜੀ ਕੱਢੂੰਗੀ? ਜਿਹੜੀ ਨਹੀਂ ਹਿੱਲਦੀ ਉਹ ਕੱਢਦਾ। ਆਹ ਵਾਲੀ ਕੱਢਦਾ।
ਹਾਂ।
ਕੱਢਦਾ, ਕੱਢ ਸਹੀ। ਇਹ ਨਹੀਂ, ਇਹ ਨਹੀਂ।
ਓ ਨਹੀਂ ਨਿਕਲਣੀ। ਹਾਂ, ਨਿਕਲ ਜਾਣੀ, ਨਿਕਲ ਜਾਣੀ। 14 ਨੰਬਰ, 14 ਨੰਬਰ ਨਿਕਲ ਜਾਣੀ, 14 ਨੰਬਰ।
ਆਹ ਤਾਂ ਲੱਲੀ ਕੱਢਦਾ, ਸੈਂਟਰ ਵਾਲੇ, ਸੈਂਟਰ ਵਾਲੀ ਵੀ ਕੱਢਦਾ।
ਜਿਹਨੂੰ ਹੱਥ ਪਾਏ ਨਿਕਲ ਜਾਣੀ ਆਰਾਮ ਨਾਲ।
ਕੱਢ ਦੇ, ਕੱਢ ਦੇ।
ਜਮੀ ਢਿੱਲੀ ਪਈ ਆ।
ਉਹ ਭਾਜੀ ਇਹ ਨਹੀਂ।
14 ਨੰਬਰ, 14 ਨੰਬਰ।
ਆ।
ਜਿਹਨੂੰ ਹੱਥ ਪਾਇਆ ਪਹਿਲਾਂ, ਆਹ ਜਿਹੜੀ ਨੂੰ, ਆਹ ਜਿਹੜੀ ਨੂੰ।
ਆ। ਆ।
ਆ ਨਿਕਲ ਜਾਣੀ ਆਰਾਮ ਨਾਲ।
ਹਾਂ, ਬੋਲੇ ਬੋਲੇ, ਮੈਂ ਤੁਹਾਨੂੰ ਕਹਿ ਦਿੰਦਾ।
ਆ ਭਾਜੀ ਮੇਰੇ ਵਾਲੀ ਕੱਢ, ਫੜ ਲਓ ਭਾਜੀ, ਮੇਰੀ ਵਾਰੀ ਆ।
ਉਹ ਰੁਕ ਜਾ ਭਾਜੀ ਮੈਂ, ਹਾਂ ਲਿਆਓ। ਹਾਂਜੀ, ਆ ਲਓ।
ਯਾਰ, ਮੈਂ ਦੋ ਹੱਥ ਲਾਏ।
ਉਹ ਦੁਬਾਰਾ ਫੜੀ ਨਾ।
ਮੈਂ ਵੀ ਦੋ ਲਾ, ਉਹ ਤਾਂ ਉਧਰ ਕੱਢ ਲਈ। ਦੇਖ ਇੱਧਰ ਚੱਕ।
ਇਹ ਆ ਲਓ।
ਟੇਬਲ ਨੂੰ ਨਾ ਛੇੜੋ,
ਹੂੰ
ਟੇਬਲ ਨੂੰ ਨਾ।
ਇਹ
ਏ
ਨਾ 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 ਨਾ।
ਡੇਗਿਆ ਨੀ, ਡੇਗਿਆ ਨੀ, ਡੇਗਿਆ ਨੀ, ਡੇਗਿਆ ਨੀ, ਧੱਕਾ ਨਾ ਕਰ।
ਏ
ਇਹ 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 ਓਕੇ।
ਏ
ਗਈ।
ਪ੍ਰੀਤ ਦੇ ਦੇ ਆਰਡਰ, ਕੀ ਖਾਣਾ? ਪੀਜ਼ਾ ਵੀ ਹੈਗਾ, ਸਾਰਾ ਕੁਝ ਹੀ ਮਿਲ ਜਾਣਾ।
ਏ
ਇੰਨਾ ਟਾਈਮ ਨਾ, ਇੰਨਾ ਵੀ
ਦੇ ਜਾਣੀ
ਏ
ਟਾਈਮ ਨਾ। ਓਏ ਬਚ ਗਏ।
ਉਹ।
ਚੱਕੋ ਸਰਾ।
ਚੱਲ ਪ੍ਰੀਤ, ਆ ਨਿਕਲ ਜਾਣੀ ਸਾਈਡ ਵਾਲੀ, ਕੱਢ ਲਾ ਇੱਕ ਹੱਥ ਨਾਲ। ਹਾਂ ਹਾਂ ਹਾਂ, ਆ ਨਿਕਲ ਜਾਣੀ ਭਾਜੀ, ਇਹ ਨਿਕਲ ਜਾਣੀ ਹੈ।
ਆਈਡੀਆ, ਆਈਡੀਆ। ਹਾਂ, ਅੱਛਾ, ਇਹ ਗੱਲ।
ਹਾਂ
ਓਕੇ, ਚਲੋ।
ਸਾਨੂੰ ਵੀ ਦੱਸ ਦਿਓ।
ਕੀ?
ਕੀ ਬਾਤ ਹੈ ਭਾਜੀ।
ਇਹੀ ਤੇ ਇਹ ਬਹੁਤ ਖੇਡੀ ਉਹਨੇ, ਪੁੱਛ ਲਾ। ਦਲਾਵਰ ਨੇ ਚਾਰ ਵਾਰੀ ਹਰਾਈ ਗੇਮ ਉਦੋਂ।
ਹਾਂ,
ਆਰਡਰ ਦੇ ਦਿੰਦੇ ਪਹਿਲਾਂ ਉਹਨੂੰ ਟਾਈਮ ਤੱਕ ਲੈਣਾ।
ਦੇ ਉਹਨੂੰ ਕਹਿ ਲੈਣਾ, ਕੋਈ ਨਹੀਂ ਆਰਡਰ ਦੇ ਤਾ। ਬੋਸ
ਚਲੋ ਹਾਂਜੀ।
ਆਈ ਮਾੜਾ ਬ్రో, ਕੀ ਲੈਣਾ ਪ੍ਰੀਤ? ਦੇਖ ਲਓ, ਆਪਾਂ ਗਲੀ ਉਹੀ ਹੋਏ।
ਉਹ ਸੇਮ।
ਉਹ ਦੂਸਰਾ ਕ੍ਰਿਸਪੀ ਪਨੀਰ ਰੈਪ ਕਰ ਦਿਓ।
ਚਲੋ।
ਹਾਂ, ਕਿੰਨੇ ਖਾਣੇ ਹੈ?
ਦੋ ਕਰਦੇ ਆ।
ਦੋ ਹੋਰ ਵੀ ਹੈਗਾ ਅਵੇਲੇਬਲ ਤੇ ਕੇਸਰ ਵਾਲਾ ਦੁੱਧ ਤੂੰ ਕਰੀ ਕੋਲਡ ਪ੍ਰੀਤ।
ਨਾ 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 ਭਾਈ, ਤੁਸੀਂ ਨਾ ਛੇੜੋ, ਨਾ ਛੇੜੋ, ਨਾ ਛੇੜੋ।
ਇਹਨੂੰ ਟੇਬਲ ਨੂੰ ਨਾ ਨਾ ਛੇੜੋ।
ਟੇਬਲ ਨਹੀਂ
ਰੁਕ ਜਾ ਇੱਕ ਮਿੰਟ, ਪਹਿਲੇ ਆਰਡਰ ਕਰ ਲਓ।
ਭਾਈ, ਨਾ ਤੁਸੀਂ ਨਾ ਕੱਢੋ।
ਇੱਕ ਮਿੰਟ, ਇੱਕ ਮਿੰਟ, ਇਹ ਨਹੀਂ ਨਿਕਲਣੀ।
ਮੇਰੀ ਵਾਰੀ ਸੀ।
ਭਾਈ, ਨਾ ਕੱਢੋ।
ਨਹੀਂ ਨਹੀਂ, ਉਹਦੀ ਇਹ ਨਹੀਂ ਨਿਕਲਣੀ,
ਚੱਲ ਵਾਰੀ।
ਆ ਕੱਢ ਲੈਣ ਦੋ ਆਪੇ।
ਇਹ ਨਹੀਂ ਨਿਕਲਣੀ, ਇਹ ਵੀ ਨਹੀਂ ਨਿਕਲਣੀ। ਓਏ ਦੋ, ਅਰੇ ਕੁਛ ਨਹੀਂ ਹੁੰਦਾ, ਹੈਲਪ।
ਭਾਈ, ਤੁਸੀਂ ਕਿਉਂ ਦੱਸ ਰਹੇ ਜੇ?
ਇਹ ਵੀ ਨਹੀਂ ਨਿਕਲਣੀ, ਡੇਪੇ ਨਹੀਂ ਸਾਰੀਆਂ।
ਪਹਿਲੀ ਚ ਬੋਲਦਾ।
ਨਾ, ਪਹਿਲੀ ਨਹੀਂ ਕਿਹੜਾ ਫਾਇਦਾ। ਟੇਬਲ ਤੇ ਨਾ ਰੱਖੋ ਬਾਂਹ।
ਨਾ ਰੱਖ ਬ్రో।
ਮਿਲਦੇ ਆ ਤੁਹਾਨੂੰ ਤੇ ਵੇਖਦੇ ਆ ਕੌਣ ਗੇਮ ਹਾਰਦਾ।
ਬ੍ਰੇਕਸ ਕੇ ਬਾਅਦ ਬ੍ਰੇਕ।
ਅਰੇ ਨਵਾਬ ਭਈਆ ਕਿਆ ਕਰ ਦਿਆ ਰੇ ਭਾਈ।
ਦੇਣੀ ਆ ਇਹ ਮੂਵੀ ਬਣਾ ਲਈ ਚੱਲਣਾ।
ਨਵਾਬ ਨੇ ਹਰਾਤਾ, ਨਵਾਬ ਨੇ,
ਉਹ ਤੇਰਾ ਹਵਾ ਪਈ ਆ
ਉਹ ਤੇਰਾ ਨਹੀਂ ਹਵਾ
ਨਵਾਬ ਐ,
ਭਰਾ, ਮੈਂ ਟੱਚ ਕਰਨ ਲੱਗਾ, ਹਵਾ ਪੈ
ਪਈ
ਨਵਾਬ ਨੇ ਹਰਾਤਾ
ਗਈ।
ਆ
ਉਹ ਹਵਾ ਪੈ ਗਈ
ਨਵਾਬ
ਜਵਾਬ ਨੇ
ਭਾਈ।
ਭਾਜੀ, ਧੱਕਾ
ਨਾ ਭਾਈ,
ਆ
ਭਾਈ।
ਨਾ।
ਬਈ
ਨਾ ਨਾ ਨਾ।
ਕਿਆ?
ਲਾਰਜ।
ਆ ਬਾਈਕ ਆਇਆ ਕਰੋ ਯਾਰ, ਬਾਈਕ ਆਇਆ ਕਰੋ ਨਾ।
ਹਾਂ, ਲਾ ਰਹੇ। ਭਾਈ ਦੀ ਫੋਟੋ ਲੈ ਵਿੱਚ, ਭਰਾ ਦੀ ਲੈ, 60 ਸਾਲ ਵਾਲੇ ਦੀ।
ਦੱਸੋ ਪੰਜਾਬੀ ਚਾय ਚੂਰੀ
60 ਸਾਲ ਦਾ ਐਕਸਪੀਰੀਅੰਸ ਦੱਸੋ ਬਾਈ ਨੂੰ। ਬਾਈ ਦਾ ਹੱਸੀ ਜਾਂਦਾ ਬਾਈ, ਦੇਖ ਲਾ। ਨਹੀਂ, ਵਧੀਆ ਯਾਰ ਬਾਈ ਹੁਣਾਂ ਕੋ ਆਪਾਂ ਇਹਨਾਂ ਤੋਂ ਹੀ ਹੁੰਦੇ ਹੁੰਦੇ ਆ,
ਆਈਦਾ ਜਦੋਂ ਵੀ ਆਈਦਾ ਖਾਣ ਪੀਣ।
ਆਪਾਂ ਇਹਦੇ ਤੋਂ ਹੀ ਆਈਦਾ।
ਜੁਬਲੀ ਵਾਕ।
ਕਿਉਂ ਭਾਜੀ?
ਆਪਣਾ ਦੋਸਤ ਵਾ ਹੈਪੀ ਭਰਾ ਆਪਣਾ।
ਹਾਂ, ਹੈਪੀ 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 ਜੂਰੀ
ਮੈਂ ਪਾਸਤਾ ਖਾ ਲੂੰਗੀ ਫਿਰ।
ਭਾਈ ਗਾਣਾ ਵੀ ਲਾ ਲਓ ਨਾ ਫਿਰ
ਹੈ।
ਪਾਸਤਾ
ਘੈਂਟ ਜਿਹਾ।
ਫੇਰ ਮੈਂ ਉਹਨੂੰ ਇਹਦਾ ਲਈ
ਤੇ ਹੁਣ ਨਹੀਂ ਹੈ ਤਾਂ ਹੁਣ ਕੀ ਕਰਾਂ?
ਹੋਰ ਕਿੱਦਾਂ ਭਾਈ? ਵਧੀਆ।
ਦਰਸ਼ਨ, ਪਾਸਤਾ ਖਾਣਾ।
ਪਾਸਤਾ।
ਰੈਪ ਜਿਹੜਾ ਉਸ ਦਿਨ ਮੰਗਵਾਇਆ ਸੀ ਉਹ
ਰੈਪ ਉਹ ਰੋਲ ਹੁੰਦੇ ਆ, ਇਹ ਰੈਪ ਆ।
ਕਿਹੜਾ?
ਰੈਪ ਹੁੰਦੇ ਆ, ਜਿਵੇਂ ਰੈਪ ਹੁੰਦੇ, ਜਿਵੇਂ ਰੈਪ ਹੁੰਦੇ ਆ।
ਰੈਪ ਰੈਪ ਮਤਲਬ ਕਿ ਜਿਵੇਂ ਰੈਪ ਆ,
ਹਾਂ,
ਨਹੀਂ, ਰੋਲ ਵੀ ਰੋਲ
ਨਹੀਂ ਨਹੀਂ, ਮੇਰੇ ਤਾਂ ਭੁੱਖ ਲੱਗੀ
ਰੋਲ ਨਹੀਂ ਇੱਥੇ ਹੁੰਦੇ, ਇਹ ਰੈਪ ਹੁੰਦੇ
ਰੈਪ ਰੈਪ
ਨਹੀਂ, ਰੈਪ ਨਹੀਂ,
ਤੇ ਨਾਲ ਹੀ
ਵਿਦਆਊਟ ਮਤਲਬ ਆਇਲ।
ਜਿਹੜਾ ਉਸ ਦਿਨ ਘਰ ਆਇਆ ਸੀਗਾ।
ਉਹ ਰੋਲ ਹੀ
ਰੋਲ ਹੀ ਉਹ ਹੁੰਦਾ ਤਲਿਆ,
ਉਹ ਖਾਣਾ ਵਾ।
ਅੱਛਾ, ਉਹ ਰੋਲ ਸੀ, ਇਹ ਰੈਪ ਹੁੰਦਾ ਨਾ।
ਉਹ ਤਲਿਆ ਵਾ।
ਆਪਾਂ ਦੋ ਮੰਗਵਾਏ ਆ, ਚਾਰ ਪੀਸ ਹੋਣੇ ਉਹਦੇ, ਉਹ ਖਾ ਲਾਂਗੇ ਆਪਾਂ ਇੱਕ ਇੱਕ।
ਹਾਂ ਹਾਂ, ਠੀਕ ਹੈ ਫਿਰ। ਔਰ ਰੈੱਡ ਸੌਸ ਪਾਸਤਾ ਲੈ ਰਹਿਣ, ਬਟ ਆਪਾਂ ਪੰਜ ਜਾਣੇ।
ਹੈਂ, ਜਿਹੜਾ ਕਰਾਉਣਾ ਕਰਾ ਲਾ ਤੂੰ।
ਕਿਵੇਂ ਦਾ ਹੈਗਾ
Red sauce pasta not bad.
ਕਿ mix sauce pasta?
ਨਹੀਂ, red sauce pasta
Mix sauce pasta ਜ਼ਿਆਦਾ ਬੈਸਟ ਹੁੰਦਾ ਮੈਨੂੰ ਜਿੱਥੇ ਤੱਕ ਹਨਾ।
as you wish.
ਉਹਨਾਂ ਨੂੰ
ਇਹ ਵੀ ਉੱਥੇ ਸਾਹਮਣੇ ਆਂਦਾ ਨਾ ਦੱਸਿਆ।
ਹਾਂ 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 ਹਾਂ, ਸਹੀ ਹੈ, ਸਹੀ ਹੈ।
ਦੱਸਿਓ।
ਹਾਂ,
ਪੁੱਛਿਓ ਉਹਨਾਂ ਨੂੰ ਕਿ ਤੁਹਾਡਾ ਪਾਸਤਾ ਕਿਹੜਾ ਵਧੀਆ ਸੀ।
ਉਹਨਾਂ ਦਾ ਗਾਣਾ ਸਾਰੇ ਹੀ ਵਧੀਆ।
ਹੈਪੀ ਹੈਪੀ ਬ్రో, ਮੈਂ ਕਿਹਾ
ਨਹੀਂ, ਬਟ ਤੁਸੀਂ ਅਗਰ ਫਰੈਂਡ ਹੋ ਤਾਂ ਤੁਹਾਡਾ ਰਿਕਮੈਂਡ ਕਰ।
ਭਾਈ ਰਾਤ ਦੇ ਹੋ ਗਏ 2:15 ਤੇ ਆਪਾਂ ਬਿਠੇ ਆ ਦੇਖੋ ਚਾय ਚੂਰੀ ਜੁਬਲੀ ਵਾਕ ਆ ਵੀਰ ਜੀ ਦੀ ਡਿਮਾਂਡ ਤੇ,
ਪਾਸਤਾ ਕਿਹੜਾ ਵਧੀਆ ਹੁੰਦਾ? ਕਿਹੜਾ? ਵਾਈਟ ਸੌਸ ਜਾਂ ਮਿਕਸ ਸੌਸ?
ਮਿਕਸ ਸੌਸ ਕਰ ਦਿਓ, ਵਧੀਆ ਜਿਹਾ ਬਣਾ ਦਿਓ।
ਅਸੀਂ ਤੇ ਚਾਹ ਪੀਣ ਆਏ ਹਾਂ ਕੱਲੀ, ਪਰ ਸਾਡਾ ਡਿਮਾਂਡ ਆਏ ਇੱਥੇ ਪੀਨੇ ਹੀ ਕਿਸ ਤਰ੍ਹਾਂ ਦਾ ਦੁੱਧ ਹੁੰਦੇ ਆ
ਪਰ ਇਹਨਾਂ ਦੀ ਡਿਮਾਂਡਾਂ ਵੱਧ ਗਈਆਂ।
ਆਏ ਬਸ ਉਹੀ ਪੀ ਕੇ ਜਬ ਰੈਪ ਖਾਈਦਾ ਵਾ
ਵੀ।
ਤੇ ਤੁਸੀਂ ਕੁਝ ਕਹਿਣਾ ਚਾਹੋ?
ਰੈਪ।
ਯਾ
ਨਹੀਂ, ਕੁਝ ਨਹੀਂ ਕਹਿਣਾ ਚਾਹੂੰਗੀ ਮੈਂ।
ਚਲੋ ਵਧੀਆ, ਨਹੀਂ ਕਿਹਾ ਤੇ
ਪ੍ਰੀਤ ਜੋ ਖਾਊਗੀ ਅੱਜ ਖਿਲਾ ਦੂੰਗਾ ਮੈਂ,
ਚੱਕੋ
ਜੋ ਵੀ ਖਾਊਗੀ।
ਮੈਂ ਬਸ ਕੁਛ ਨਹੀਂ ਖਾਣਾ, ਉਹ ਵੀ ਚੱਲ ਬੈਠੇ ਤਾਂ ਮੰਗਾ ਲਿਆ। ਪਰ ਨਾ ਮੈਨੂੰ ਸਵੇਰੇ ਨਾ ਉਹ ਲਿਆ ਕੇ ਦੇਣੀ, ਪਤਾ ਕੀ, ਜਿਹੜੇ ਓਟਸ ਦੇ ਨਾਲ ਪੈਕੇਟ ਨਹੀਂ ਸੀਗਾ,
ਆਹੋ,
ਉਹ ਜਿਹੜਾ ਤੁਸੀਂ ਖਾ ਲਿਆ ਸੀ ਸਾਰਾ।
ਉਹ ਵਾਲਾ ਮੈਂ ਖਾਇਆ। ਨਹੀਂ, ਉਹਨਾਂ ਨੂੰ ਪਤਾ ਮੈਂ ਕਿਹੜਾ ਖਾਂਦੀ ਆ।
ਓਏ ਐਮਬੀ ਦਾ ਖਾਂਦੀ ਯਾਰ, ਜਿਹੜਾ ਨਹੀਂ ਉਹ ਮਸਲ ਬਿਲਡਰ ਹੁੰਦਾ,
ਹਾਂ, ਬਹੁਤ ਟੇਸਟੀ ਹੁੰਦਾ।
ਆਹੋ ਆਹੋ।
ਇਹ ਉਹ ਖਾਂਦੀ ਭਰਾਵਾ।
ਮਤਲਬ ਲੈ
ਘਰੇ ਵੀ ਉਹੀ ਲਿਆ ਕੇ ਦਿੱਤਾ ਹੋਇਆ ਸੀ।
ਉਹ ਨਾ ਢਿੱਡ ਵੀ ਭਰਿਆ ਰਹਿੰਦਾ।
ਕੀ
ਅੱਛਾ,
ਮੈਂ ਪਹਿਲੇ ਡਾਈਟ ਕਰਦੀ ਸੀ, ਪੁੱਛੋ ਇਹਨਾਂ ਨੂੰ।
ਐਮਬੀ ਦਾ ਨਹੀਂ ਓਟਸ ਜਿਹੜੇ ਹੁੰਦੇ ਚਾਕਲੇਟ ਫਲੇਵਰ।
ਅੱਛਾ, ਡਾਈਟ ਨਹੀਂ ਕਰਦੀ ਸੀ ਪਹਿਲਾਂ।
ਭਾਈ ਇਹਨਾਂ ਦੀ ਡਾਈਟ ਪਤਾ ਕੀ ਆ?
ਕੋਈ ਗੱਲ ਨਹੀਂ, ਚਲੋ ਮਿਲਦੇ ਆ ਮਿੱਤਰੋ। ਬਾਏ।
ਬ੍ਰੇਕ ਕੇ ਬਾਅਦ।
ਕੀ ਚੱਕਾਂ?
ਪਲੇਟ ਦੇ ਦੋ ਮੈਨੂੰ।
ਆ ਲਓ ਜੀ, ਆਪਣਾ ਅੱਧਾ ਕੁ ਆਰਡਰ ਆ ਗਿਆ,
ਭਾਈ ਪਿੱਛੇ ਪਹਿਲੇ ਆਲਰੇਡੀ ਹੈਗੇ।
ਨਹੀਂ ਪੀਓ।
ਅੱਧਾ ਕੁ ਆਰਡਰ ਆ ਗਿਆ ਆਪਣਾ। ਤੇ ਇਹ ਭਾਈ ਜੇਬ ਚ ਪਾਓ, ਇਹ ਘਰੇ ਖੜਾਂਗੇ।
ਚੱਕੋ ਜੇਬ ਚ ਚੱਕ, ਦੇਖੋ ਪਾਸਤਾ ਲੈਣਾ ਤੂੰ।
ਨਾਈਸ। ਅੱਧਾ ਕੁ ਆਰਡਰ ਪਹਿਲਾਂ ਆਇਆ ਸੀ ਆਪਣਾ।
ਅੱਧਾ ਕੁ ਆਰਡਰ ਪਹਿਲਾਂ ਆਇਆ ਸੀ, ਅੱਧਾ ਹੁਣ ਆ ਗਿਆ। ਯਾਰ ਸਟ੍ਰੀਕ ਵੀ ਪਾਉਣੀ ਭਾਈ, ਸੇਵ ਕਰ ਲਓ।
ਮੈਂ ਤੁਹਾਨੂੰ ਭੇਜਦਾ।
ਕਿੱਦਾਂ ਟੁੱਟ ਕੇ ਪਏ ਆ।
ਬਾਈ, ਟੇਸਟੀ ਵਾਲਾ।
ਭਾਜੀ, ਕਿੰਨੇ ਪੈਸੇ ਬਣ ਗਏ?
Innovation never happens in an instant.
bill ਬਣਾ ਰਿਹਾ ਭਾਜੀ, ਤੁਹਾਡਾ ਬਣ ਗਿਆ 6086 ਰੁਪਏ।
ਆ ਭਾਈ, ਓ ਆ ਭਾਜੀ, ਇੱਕ ਬਿੱਲ ਪੁੱਛਿਆ, ਸਾਰੇ ਨਹੀਂ ਪੁੱਛੇ। ਆ ਭਾਈ ਹੋਣਾ ਦਾ ਵਾ, ਜਦੋਂ ਮਰਜ਼ੀ ਆਓ, ਡਿਸਕਾਊਂਟ ਦੇਣਗੇ ਪੂਰੇ।
ਡੀਜੇ ਆਪਰੇਟਰ ਆਓ ਭਾਜੀ। ਲੋ ਵੀ ਮਿੱਤਰ ਪਿਆਰਿਓ, ਆਪਾਂ ਪਹੁੰਚ ਗਏ ਹਾਂ ਘਰੇ ਤੇ ਆਪਣੇ ਫਲੈਟ 'ਚ ਪਹੁੰਚ ਗਏ ਹਾਂ। ਬਾਕੀ ਆਪਾਂ ਤਾਰਤਾ ਹੀ ਸਾਰਿਆਂ ਨੂੰ ਗੱਡੀ, ਮੈਂ ਕਿਹਾ ਚੱਲ ਲਾ ਦਈਏ ਸਾਈਡ ਤੇ। ਤੇ ਚਾਦਰਾਂ ਮਸਾਈਆਂ ਜਾ ਰਹੀਆਂ ਜਾਂਦੇ ਤਾਂ ਆਹ ਪੈੜਾਂ ਕਿੰਨੇ ਲਾਈਆਂ ਵਾ?
ਉਹ ਪਾਣੀ ਬਣਾਇਆ ਜੋ ਸਾਰਾ ਹੀ ਨਿਕਲ ਗਿਆ ਵਿੱਚੋਂ।
ਕਾਹਦੇ ਚੋਂ?
ਆ ਵੀ ਫ੍ਰਿਜ ਚੋਂ ਦਿਖਦਾ ਨਹੀਂ ਤੈਨੂੰ?
ਇਹ ਕੀ ਚੱਕਰ ਬਣਿਆ?
ਓਏ ਭਰਾ, ਫ੍ਰਿਜ ਪ੍ਰੀਤ ਬੰਦ ਕਰਕੇ ਗਈ ਸੀ, ਮੈਨੂੰ ਪਤਾ।
ਹੋ ਓਏ, ਖੁਰ ਗਈ ਹੋਣੀ ਆ ਨਾ, ਮੈਲਟ ਹੋ ਗਈ ਹੋਣੀ ਬਰਫ਼ ਵਗੈਰਾ।
ਪਾਣੀ ਸਾਰਾ ਫ੍ਰਿਜ 'ਚ,
ਪਾਣੀ ਸਾਰਾ ਹੀ ਫ੍ਰਿਜ 'ਚ ਭਰ ਗਿਆ, ਇਹਨੂੰ ਇਹ ਨਹੀਂ ਪਤਾ।
ਫ੍ਰਿਜ ਵੇਖੋ ਖੋਲ ਕੇ ਪਹਿਲਾਂ।
ਹਾਂ,
ਫਰਿੱਜ ਚਲਾ ਦੋ, ਜੰਮ ਜੇਗਾ ਪਾਣੀ ਸਾਰਾ।
ਮੱਖਣ ਤੇ ਪਾਣੀ ਪਾਣੀ ਹੋ ਗਿਆ ਥੱਲੇ। ਮੱਖਣ ਚਲੋ ਨਹੀਂ ਹੈਗਾ ਸੀ, ਪਲੇਟ ਉਹਦੀ ਪਾਣੀ ਪਾਣੀ ਹੋਈ ਪਈ।
ਤਾਂ ਆਪਾਂ ਮੈਂ ਸੋਚਿਆ ਬਲੌਗ ਦਾ ਚਲੋ ਐਂਡ ਕਰ ਦਿੰਨੇ ਆ ਤੇ
ਸੌਂ ਜਾਓ ਹੁਣ, ਗੁੱਡ ਨਾਈਟ ਗਾਇਸ।
ਪਰ ਮੈਂ ਪਾਣੀ ਪਾਣੀ ਹੋ ਗਿਆ। Good night guys, bye. ਤੇ ਮਿਲਦੇ ਆ, ਹਾਂ ਭਾਜੀ, ਮਿਲਦੇ ਆ ਆਪਾਂ ਨੈਕਸਟ ਵਲੌਗ ਦੇ ਵਿੱਚ।
ਆਪਣਾ ਤੇ ਆਪਣੇ ਪਰਿਵਾਰ ਦਾ ਖਿਆਲ ਰੱਖਿਓ। ਬਾਏ ਬਾਏ।
ਆਪਾਂ ਇਹ ਵਲੌਗ ਇੱਥੇ ਐਂਡ ਕਰਦੇ ਆ ਤੇ ਸੋ ਮਿੱਤਰ ਪਿਆਰੇ, ਬਾਏ ਬਾਏ। ਨੀਂਦ ਆ ਰਹੀ ਹੈ?
ਬਹੁਤ ਜ਼ਿਆਦਾ ਨੀਂਦ
ਹੈਂ,
ਅੱਖਾਂ ਵਾਲੀਆਂ ਮਡੀਲ ਹੋ ਰਹੀਆਂ ਯਾਰ ਮੇਰੀਆਂ।
ਭਾਈ, ਬਹੁਤ ਜ਼ਿਆਦਾ ਨੀਂਦ ਆ ਰਹੀ ਹੈ।
ਸੀਰੀਅਸਲੀ? ਚਲੋ ਸੌਂ ਫਿਰ, ਸੌਂ। ਗੁੱਡ ਨਾਈਟ ਸਾਰਿਆਂ ਨੂੰ, ਸਵੀਟ ਡ੍ਰੀਮਸ।
ਯੈਸ,
ਰਾਤ ਨੂੰ ਹੀ ਵਲੌਗ ਸਟਾਰਟ ਕੀਤਾ ਤੇ ਰਾਤ ਨੂੰ ਹੀ ਖਤਮ ਕਰਤਾ ਆਪਾਂ।
ਰਾਤ ਨੂੰ ਖਤਮ ਹੋ ਗਿਆ। This is my first and last vlog ਨਹੀਂ ਹੈ।
ਨਹੀਂ ਹੈ, ਮਿਲਦੇ ਆ ਚਲੋ ਨੈਕਸਟ ਵਲੌਗ, ਬਾਏ ਬਾਏ।
ਕਦੋਂ ਦਾ ਮੈਂ ਬੈਠਦੇ ਆਇਆ ਤੂੰ।
ਇੱਥੇ ਬੈਠਦੇ ਹਾਂ ਨਾ, ਗੱਲਾਂ ਬਾਤਾਂ ਕਰਦੇ ਹਾਂ।
ਜੇ ਕੋਈ ਗੱਲਬਾਤ ਕਰਾਂਗੇ ਤੁਹਾਨੂੰ ਵੀ ਦੱਸਾਂਗੇ, ਡਿਬੇਟ ਕਰਾਂਗੇ ਤੇ।
ਹਾਂ ਹਾਂ, ਨਹੀਂ ਦੱਸਦੇ। Bye bye, see you.